ਅੱਛਾ, ਗੁਰਮੇਲ ਸਿੰਘ ਜੀ ਕੋਚ ਸਾਹਿਬ ਦੀ ਟੀਮ ਸੀਗੀ ਦਿੜਬਾ, ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਰਿਹਾ ਜਾਂ ਉਹਨਾਂ ਦਾ ਕੋਈ ਤਜਰਬਾ ਜਿਹੜਾ ਤੁਹਾਨੂੰ ਉਹਨਾਂ ਨੇ ਦੱਸਿਆ ਹੋਵੇ ਵੀ ਇਸ ਤਰ੍ਹਾਂ ਖੇਡੋ, ਕਿਉਂਕਿ ਉਹ ਬਹੁਤ ਜੀਨੀਅਸ ਬੰਦੇ ਸੀਗੇ, ਦੱਸਦੇ ਰਹਿੰਦੇ ਸੀ ਪਲੇਅਰਾਂ ਨੂੰ ਕੋਈ। ਅੱਛਾ, ਦੇਦਨਾ ਕੱਪ ਦੀ ਤੁਸੀਂ ਗੱਲ ਕੀਤੀ ਹੈ, ਪਹਿਲੇ ਹੀ ਮੈਚ ਤੁਹਾਡਾ ਬੜੀ ਟਫ ਟੀਮ ਸੀਗੀ ਅੰਬੇ ਹੋਰਾਂ ਦੀ, ਸਾਰੇ ਸੁਪਰਸਟਾਰ ਖੇਡ ਰਹੇ ਸੀਗੇ, ਕੀ ਸੋਚ ਕੇ ਮੈਦਾਨ 'ਚ ਗਏ ਤੁਸੀਂ? ਤੇ ਕਰਮੀ, ਕਈ ਵਾਰੀ ਦੁੱਖ ਨਹੀਂ ਲੱਗਦਾ ਹੈਗਾ ਵੀ ਬੰਦਾ ਖੇਡਣ ਜਾਂਦਾ ਹੈ, ਬਹੁਤ ਸਾਰੇ ਪਲੇਅਰ ਨੇ, ਮੈਨੂੰ ਬੜੇ ਪਲੇਅਰਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੀ ਖੇਡ ਬਾਰੇ ਪਤਾ ਹੈ ਜਿਹੜੇ ਖੇਡ ਕੇ ਆਉਂਦੇ ਨੇ, ਪਰ ਕਈ ਵਾਰੀ ਇਸ ਤਰ੍ਹਾਂ ਨਹੀਂ ਮਿਲਦਾ ਉਹਨਾਂ ਨੂੰ ਉਹਨਾਂ ਦਾ ਜਿਹੜਾ ਮਿਹਨਤਾਨਾ ਹੁੰਦਾ।
ਹਾਂ ਬਾਈ।
ਹੁਣ ਤੁਸੀਂ ਯੂਰਪ ਖੇਡ ਕੇ ਆਏ ਹੋਗੇ, ਉੱਥੇ ਤੁਹਾਡੀ ਟੀਮ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਕਿਸ ਤਰ੍ਹਾਂ ਦਾ ਰਿਹਾ?
ਬਾਈ ਟੀਮ ਦਾ ਪ੍ਰਦਰਸ਼ਨ ਉੱਧਰ ਮਾੜਾ ਹੀ ਰਿਹਾ ਆਪਣੀ ਟੀਮ ਦਾ।
ਕਿਸ ਤਰ੍ਹਾਂ ਦੇ ਮੈਚ ਸੀਗੇ ਉੱਥੇ, ਤੁਹਾਡੇ ਬਰਾਬਰ ਟੀਮਾਂ ਕਿਹੋ ਜਿਹੀਆਂ ਸੀ?
ਟੀਮਾਂ ਬਾਈ ਆਪਣੀ ਟੀਮ ਬਾਹਲੀ ਵਧੀਆ ਬਣ ਰਹੀ ਸੀ, ਫਿਰ ਖੇਡੀ ਬਾਹਲੀ ਮਾੜੀ ਆ ਬਾਈ ਉਹ ਟੀਮਾਂ ਨਾਲ ਦੇਖ।
ਅੱਛਾ ਕਰਮੀ, ਕਿਹੜੇ ਮਤਲਬ ਬਹੁਤ ਸਾਰੇ ਇਨਾਮ ਹੁਣ ਕਬੱਡੀ 'ਚ ਆ ਗਏ, ਉਹਦੇ ਦੇ ਦੇਣਾ ਵੀ ਸਕਾਰਪੀਓ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ, ਇੱਕ ਰੀਝ ਕੀ ਹੈ ਪਲੇਅਰ ਦੀ ਵੀ ਆਹ ਖਿਤਾਬ ਆਪਾਂ ਵੀ ਜਿੱਤਣਾ ਹੈਗਾ, ਤੇ ਉਹਦੇ ਲਈ ਕੋਈ ਤਿਆਰੀ ਕਰਦੇ ਹੋਗੇ?
ਹਾਂ ਬਾਈ, ਰੀਝ ਤਾਂ ਹੁੰਦੀ ਆ, ਬੰਦਾ ਬਾਈ ਇੱਕ ਚੀਜ਼ ਜਿੱਤੇ ਬਾਈ, ਟਰੈਕਟਰ ਦਾ ਰੀਝ ਹੈ ਸਭ ਤੋਂ ਮੇਨ ਤਾਂ।
ਅੱਛਾ, ਵੀ ਟਰੈਕਟਰ ਇੱਕ ਵਾਰੀ ਜ਼ਰੂਰ ਜਿੱਤਣਾ ਹੈ।
ਹਾਂ ਹਾਂ ਬਾਈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ SATPAL KHADIAL PUNJAB WARRIORS channel ਤੇ ਤੁਹਾਡਾ ਸਵਾਗਤ ਕਰਦਾ। ਖੇਡਾਂ ਦੀ ਦੁਨੀਆ, ਕਬੱਡੀ ਦੀ ਦੁਨੀਆ, ਕਬੱਡੀ ਦੀ ਖੇਡ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਹੈ ਔਰ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਭੁੱਲਣ, ਬਿਲਕੁਲ ਹਰਿਆਣਾ ਦੀ ਹੱਦ ਤੇ ਵਸਿਆ ਹੋਇਆ, ਪੰਜਾਬ ਦਾ ਇਹ ਲਾਸਟ ਪਿੰਡ ਹੈ ਭਾਖੜਾ ਨਹਿਰ ਦੇ ਪੈਰਾਂ ਦੇ ਵਿੱਚ। ਇਸ ਪਿੰਡ ਦੇ ਵਿੱਚ ਵੀ ਬਹੁਤ ਸਾਰੀ ਕਬੱਡੀ ਖੇਡੀ ਜਾਂਦੀ ਹੈ। ਛੋਟੇ ਭਾਰ ਤੋਂ ਲੈ ਕੇ ਵਰਲਡ ਪੱਧਰ ਤੱਕ ਇੱਥੋਂ ਦੇ ਜਿਹੜੇ ਨੌਜਵਾਨ ਨੇ ਕਬੱਡੀ ਖੇਡਦੇ ਨੇ। ਇਸ ਦੇਸ਼ ਦੇ ਵਿੱਚ ਇਸ ਪਿੰਡ ਦੀ ਚਰਚਾ ਖੇਡ ਕਬੱਡੀ ਦੇ ਮਾਧਿਅਮ ਰਾਹੀਂ ਹੁੰਦੀ ਹੈ। ਹੁਣੇ-ਹੁਣੇ ਯੂਰਪ ਦੇ ਵਿੱਚ ਕਬੱਡੀ ਦਾ ਸੀਜ਼ਨ ਸਮਾਪਤ ਹੋਇਆ ਹੈ ਔਰ ਇਸ ਪਿੰਡ ਦਾ ਜੰਮਪਲ ਨੌਜਵਾਨ ਕਰਮਵੀਰ, ਕਰਮੀ ਭੁੱਲਣ ਜਿਹਨੂੰ ਕਹਿੰਦੇ ਆ, ਖੇਡ ਕੇ ਆਇਆ ਹੈਗਾ ਔਰ ਪਿਛਲੇ ਸਾਲ ਉਹ ਕੈਨੇਡਾ ਖੇਡੇ ਨੇ। ਫਾਸਟ ਕੈਂਚੀ ਮਾਰਦੇ ਨੇ ਰੇਡਰ ਦੇ ਔਰ ਬਹੁਤ ਸਾਰੇ ਟੂਰਨਾਮੈਂਟਾਂ ਦੇ ਉਹਨਾਂ ਨੂੰ ਬੈਸਟ ਸਟਾਪਰ ਦੇ ਜਿਹੜੇ ਇਨਾਮ ਜਿੱਤੇ ਨੇ ਔਰ ਬੜਾ ਖੂਬਸੂਰਤ ਉਹਨਾਂ ਦਾ ਦਾਅ ਹੈ, ਜਦੋਂ 2 ਨੰਬਰ ਤੇ ਉਹ ਖੜ ਕੇ ਫੜਦੇ ਨੇ ਰੇਡਰ ਨੂੰ ਜਾਂ ਦੂਸਰੀ ਕੰਨੀ ਤੋਂ ਬੜੀ ਤੇਜ਼ੀ ਨਾਲ ਜਾਂਦੇ ਨੇ। ਸੋ ਇਹ ਦਾਅ ਸੋਨੀ ਸਨੇਤ ਦਾ ਵੀ ਰਿਹਾ, ਇਹ ਦਾਅ ਜਿਹੜਾ ਡਮਰੂ ਸਰਹਾਲ ਦਾ ਵੀ ਰਿਹਾ। ਬਹੁਤ ਸਾਰੇ ਜਾਫੀਆਂ ਦੇ ਵਿੱਚ ਇਹ ਦਾਅ ਅਸੀਂ ਦੇਖਿਆ ਹੈਗਾ ਕਿ ਉਹ ਬਲਜੀਤ ਸੈਦੋਕਾ ਵੀ ਇਸ ਦਾਅ ਦੇ ਨਾਲ ਬਹੁਤ ਸਾਰੇ ਰੇਡਰਾਂ ਨੂੰ ਡੱਕਦਾ ਰਿਹਾ। ਸੋ ਇਸ ਤਰ੍ਹਾਂ ਦੀ ਖੇਡ ਖੇਡਦੇ ਨੇ ਕਰਮੀ ਭੁੱਲਣ, ਅੱਜ ਸਾਡੇ ਨਾਲ ਮੌਜੂਦ ਰਹਿਣਗੇ ਕਰਮੀ ਭੁੱਲਣ। ਕਰਮੀ ਬਾਈ, ਸਵਾਗਤ ਹੈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਕਿਵੇਂ?
ਮੈਂ ਤੁਹਾਡੇ ਚੈਨਲ ਨਾਲ ਸਾਰੇ ਦਰਸ਼ਕਾਂ ਨੂੰ ਬਾਈ ਮੇਰੀ ਤਰਫੋਂ ਸਤਿ ਸ੍ਰੀ ਅਕਾਲ ਬਾਈ ਸਾਰੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ। ਕਰਮੀ ਬਾਈ, ਕਬੱਡੀ ਖੇਡਣੀ ਕਦੋਂ ਸ਼ੁਰੂ ਕੀਤੀ?
ਬਾਈ ਕਬੱਡੀ ਮੈਂ 2006 ਤੋਂ ਸਟਾਰਟਿੰਗ ਕੀਤੀ ਹੈ।
ਅੱਛਾ, ਜਦੋਂ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ ਕਿਹੜੇ ਭਾਰ ਤੋਂ?
ਮੈਂ 32 ਕਿਲੋ ਖੇਡੀ ਬਾਈ।
ਅੱਛਾ, 32 ਕਿਲੋ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ। 32 ਕਿਲੋ ਜੇ ਜਿੱਤੇ ਵੀ ਜਾਂ ਫਿਰ 32 ਕਿਲੋ ਤੋਂ ਸਟਾਰਟਿੰਗ ਸੀ?
ਬਾਈ ਸਟਾਰਟਿੰਗ ਦੀ ਵੈਸੇ 35 ਜਿੱਤੀ ਹੈ ਪਹਿਲਾ ਟੂਰਨਾਮੈਂਟ।
65 ਕਿਲੋ ਜਿੱਤਦੇ ਰਹੇ?
35 ਕਿਲੋ।
35 ਕਿਲੋ?
ਹਾਂ ਬਾਈ।
35 ਕਿਲੋ ਜਿੱਤਦੇ ਰਹੇ ਹੋ। ਜਿਹੜੇ 35 ਕਿਲੋ ਤੁਹਾਡੇ ਨਾਲ ਮੁੰਡੇ ਖੇਡਦੇ ਸੀ ਉਹ ਫਿਰ ਅੱਗੇ ਜਾ ਕੇ ਓਪਨ ਦੇ ਵਿੱਚ ਤੁਹਾਡੇ ਨਾਲ ਰਲੇ ਜਾਂ ਫਿਰ ਛੱਡ ਗਏ ਸੀ ਕਬੱਡੀ ਉਹ?
ਨਾ ਬਈ, ਉਹ ਸਾਰੇ ਛੱਡ ਗਏ, ਉਹ ਨੌਕਰੀ ਨਾਕਰੀਆਂ ਤੇ ਲੱਗੇ ਸਾਰੇ ਬੰਦੇ।
ਅੱਛਾ, ਤੁਸੀਂ
ਹਾਂ, ਲੇਕਿਨ ਨੰਨਾ ਖੇਡ ਰਿਹਾ ਸਾਡੇ ਨਾਲ।
ਅੱਛਾ, ਨੰਨਾ ਖੇਡ ਰਿਹਾ, ਤੁਸੀਂ ਖੇਡਦੇ ਰਹੇ।
ਹਾਂ ਹਾਂ।
35 ਤੋਂ ਬਾਅਦ ਫਿਰ?
35 ਤੋਂ ਬਾਅਦ 42 ਬਾਈ, 47, ਫਿਰ ਅੱਗੇ 57, ਉਹ ਤੋਂ 57 ਵਧੀਆ ਖੇਡਣ ਲੱਗੇ ਬਾਈ ਅਸੀਂ।
57 ਕਿਲੋ ਚ?
ਹਾਂ, 57 ਅਸੀਂ ਸਾਰੇ ਸਾਲ ਜਿੱਤੇ ਲਗਾਤਾਰ।
57 ਜਿੱਤੇ।
ਹਾਂ, 57, 65, 70 ਫਿਰ ਤੱਕ ਜਿੱਤੇ ਗਏ ਬਾਈ।
ਅੱਛਾ ਕਰਮੀ, ਕੋਈ ਘਰ ਦੇ ਵਿੱਚ ਪਹਿਲਾਂ ਕਬੱਡੀ ਖੇਡਦਾ ਸੀਗਾ?
ਨਾ ਬਈ, ਕੋਈ ਨਹੀਂ ਖੇਡਦਾ।
ਤੁਸੀਂ ਨਹੀਂ ਸਟਾਰਟਿੰਗ ਕੀਤੀ?
ਹਾਂ ਬਈ।
ਅਸੀਂ ਜਦੋਂ ਤੁਸੀਂ 35 ਕਿਲੋ ਤੋਂ ਕਬੱਡੀ ਸ਼ੁਰੂ ਕੀਤੀ, ਤੁਹਾਨੂੰ ਖੇਡਣ ਦੀ ਇਹ ਜਿਹੜੀ ਚਿਣਗ ਹੈ ਜਾਂ ਤੁਹਾਨੂੰ ਸਿਖਾਇਆ ਕਿਸ ਨੇ, ਕਿੱਥੋਂ ਤੁਸੀਂ ਸ਼ੁਰੂ ਕੀਤੀ?
ਬਈ ਆਪਣੇ ਟੂਰਨਾਮੈਂਟ ਹੋਇਆ ਪਹਿਲੀ ਵਾਰ ਜਦੋਂ, ਬਸ ਟੂਰਨਾਮੈਂਟ ਦੇਖ ਕੇ ਛੋਟੇ ਜਿਹੇ ਅਸੀਂ ਸਕੂਲ ਵਿੱਚ ਪੜ੍ਹੇ ਕਰਦੇ, ਉਸ ਟਾਈਮ ਸਾਰੇ ਅਸੀਂ ਕਲਾਸ ਫੈਲੋ ਜਿਹੜੇ ਅਸੀਂ ਖੇਡਣ ਲੱਗੇ ਬਈ, ਸਲਾਹ ਕਰਕੇ ਵੀ ਆਪਾਂ ਕਬੱਡੀ ਖੇਡੀਏ।
ਅੱਛਾ,
ਉਹ ਫਿਰ ਉਹ ਸਾਰੇ ਛੱਡ ਕੇ ਮੈਂ ਇਕੱਲਾ ਰਹਿ ਗਿਆ ਬਈ।
ਤੁਹਾਡੇ ਪਿੰਡ ਦੇ ਵਿੱਚ ਵਜਨ ਦੀ ਕਬੱਡੀ ਬਹੁਤ ਹੈ, ਅੱਜ ਵੀ ਬੱਚੇ ਖੇਡਦੇ ਨੇ, ਜਿੱਤਦੇ ਵੀ ਨੇ। ਤੇ ਕੋਈ ਕੋਚ ਜਾਂ ਜਿਹੜਾ ਕੋਈ ਬੰਦਾ ਤੁਹਾਨੂੰ ਗਰਾਊਂਡ 'ਚ ਹੱਲਾਸ਼ੇਰੀ ਦਿੰਦਾ ਹੋਵੇ, ਕੋਈ ਇਸ ਤਰ੍ਹਾਂ ਦਾ ਸੱਜਣ ਸੀ?
ਹਾਂ ਬਈ, ਸਾਡੇ ਨਾਲ ਕਬੱਡੀ ਖਿਡਾਈ ਬਈ ਸਾਨੂੰ ਰਾਮੇਸ਼ਵਰ ਕੋਚ ਸਾਡਾ, ਡੰਮੂ ਕੋਚ ਹੈ, ਉਹਨਾਂ ਦੀ ਦੇਣ ਆ ਬਈ ਸਾਡੇ।
ਬਿਲਕੁਲ ਬਿਲਕੁਲ, ਕਿਉਂਕਿ ਜਿਹੜੇ ਜਿੰਨੇ ਤੁਸੀਂ ਬਹੁਤ ਸਾਰੇ ਪਲੇਅਰ ਤੁਹਾਡੇ ਖੇਡ ਰਹੇ ਨੇ ਨਾ, ਵੀ ਕੋਈ ਨਾ ਕੋਈ ਬੰਦਾ ਪਿੱਛੇ ਹੁੰਦਾ ਹੈਗਾ ਜਿਹੜਾ ਤੁਹਾਡਾ ਪ੍ਰੇਰਨਾ ਸਰੋਤ।
ਹਾਂ ਬਈ, ਰੋਸ਼ਨ ਲਾਲ ਆਪਣਾ DP ਆ ਜਿਹੜਾ। ਹਾਂ।
ਅੱਛਾ ਕਰਮੀ, ਜਦੋਂ ਤੁਸੀਂ ਕਬੱਡੀ ਖੇਡਦੇ ਸੀਗੇ ਤੁਹਾਨੂੰ ਕਿਹੜਾ ਖਿਡਾਰੀ ਲੱਗਦਾ ਸੀਗਾ ਵੀ ਮੈਂ ਇਹਦੇ ਵਰਗਾ ਬਣਨਾ ਹੈਗਾ? ਕੋਈ ਆਈਡਲ ਜਾਂ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੁੰਦੀ ਸੀ ਗੱਲਬਾਤ?
ਹਾਂ ਬਈ, ਮੈਂ ਸਭ ਤੋਂ ਵਧੀਆ ਮੈਂ ਕਾਲਾ ਰਸੂਲਪੁਰ ਲੱਗਿਆ।
ਕਾਲੂ ਰਸੂਲਪੁਰ ਰੇਡਰ।
ਹਾਂ ਹਾਂ ਬਈ।
ਜਦੋਂ ਤੁਸੀਂ ਖੇਡਦੇ ਸੀਗੇ 35 ਕਿਲੋ, 45 ਕਿਲੋ, 42 ਕਿਲੋ ਜਾਂ ਉਸ ਤੋਂ 57, ਜਿਹੜੇ ਇਸ ਲੈਵਲ ਦੇ ਪਲੇਅਰ ਹੁੰਦੇ ਨੇ ਉਹ ਤਾਂ ਰੇਡਾਂ ਵੀ ਪਾਉਂਦੇ ਨੇ, ਸਟਾਪ ਵੀ ਕਰ ਲੈਂਦੇ ਨੇ। ਤੁਸੀਂ ਇਕੱਲੇ ਸਟਾਪ ਹੀ ਕਰਦੇ ਸੀ ਜਾਂ ਰੇਡਾਂ ਵੀ ਪਾ ਲੈਂਦੇ ਸੀ?
ਨਾ ਬਈ, ਇਕੱਲੇ ਸਟਾਪ ਹੀ ਕਰੀ ਆ।
ਅੱਛਾ, ਇਕੱਲੇ ਸਟਾਪ ਹੀ ਕਰਦੇ ਸੀਗੇ। ਭੁੱਲਣ ਦੀ ਟੀਮ ਕਾਫੀ, ਤੁਸੀਂ ਫਿਰ 62-65 ਕਿਲੋ ਦੇ ਵਿੱਚ ਵੀ ਤੁਹਾਡੀ ਟੀਮ ਦਾ ਕਾਫੀ ਜਿਹੜਾ ਨਾਂ ਰਿਹਾ
ਹਾਂ ਬਈ, ਪੂਰੀ ਵਧੀਆ ਖੇਡੀ ਆ ਬਾਹਰ।
ਕਿਉਂਕਿ ਟੋਨੀ ਹੋਰੀ ਖੇਡਦੇ ਰਹੇ ਨੇ ਮਰਦਾ ਹੇੜੀ ਵਾਲੇ, ਗੁਲਾਬ ਸਿੱਧੂ ਹੋਰੀ, ਸਾਰੇ ਤੁਹਾਡੇ ਨਾਲ ਇੱਕ ਤੁਸੀਂ ਚੰਗੀ ਟੀਮ ਮਤਲਬ ਸ਼ੇਰੇ ਗਿੱਲ ਹੋਰੀ ਰਲ ਕੇ ਬਣਾ ਲੈਂਦੇ ਸੀਗੇ।
ਹਾਂ ਬਈ, 70 ਕਿਲੋ ਲੱਗੇ ਸੀ ਖੇਡਣ, ਗੁਲਾਬ ਹੋ ਗਿਆ ਤਾ, ਲਾਲ ਲਾਲ ਹੋ ਗਿਆ, ਮਾਹੀ ਹੋ ਗਿਆ ਤਾ, ਟੋਨੀ ਮਰਦੇੜੀ ਹੋ ਗਿਆ, ਜਖੇਪਲਾ ਜੋਗਾ ਹੋ ਗਿਆ ਤਾ, ਸ਼ੇਰਾ ਹੋ ਗਿਆ ਤਾ ਬਈ, ਕਲਰ ਪੈਣੀ ਵਾਲਾ ਆਪਣੇ ਨਾਲ ਉਹਨਾਂ ਨਾਲ।
ਬਿਲਕੁਲ ਬਿਲਕੁਲ, ਤੁਸੀਂ ਸਾਰੇ ਇੱਕ ਟੀਮ, ਵਧੀਆ ਟੀਮ ਤੁਸੀਂ ਬਣਾਉਂਦੇ ਰਹੋਗੇ।
ਹਾਂ ਹਾਂ ਬਈ।
ਅੱਛਾ ਕਰਮੀ, ਫਿਰ ਓਪਨ ਕਬੱਡੀ ਕਿਹੜੇ ਸਾਲ ਖੇਡਣੀ ਸ਼ੁਰੂ ਕੀਤੀ?
ਓਪਨ ਬਾਈ ਮੈਂ ਜਦੋਂ ਅਸੀਂ 70 75 ਖੇਡੇ, ਉਹਦੇ ਨਾਲ ਦੀ ਨਾਲ ਓਪਨ ਲੱਗੇ ਖੇਡਣ।
ਓਪਨ ਭਰ ਦਿੰਦੇ ਸੀਗੇ।
ਹਾਂ, ਉਸ ਟਾਈਮ ਖੇਡਣ ਲੱਗਿਆ ਉਹਨਾਂ ਨਾਲ ਬਾਈ।
ਅੱਛਾ, ਫਿਰ ਓਪਨ ਦੇ ਵਿੱਚ ਜਿੱਤਣਾ ਕਦੋਂ ਸ਼ੁਰੂ ਕੀਤਾ?
ਬਾਈ ਜਿੱਤਣਾ ਤਾਂ ਲੈ ਲਊ, ਇੱਕ ਅੱਧਾ ਮੈਚ ਪਹਿਲਾਂ ਵੀ ਜਿੱਤੇ ਕਰਦੇ, ਮੇਨ ਤਾਂ ਬਾਈ ਹੁਣ 22 23 ਤੋਂ ਸਹੀ ਜਿੱਤ ਵਧੀਆ ਲੱਗੇ।
22-23 ਤੋਂ ਤੁਸੀਂ।
ਹਾਂ।
ਅੱਛਾ ਕਰਮੀ, ਬੜਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਕਬੱਡੀ ਖੇਡਦਿਆਂ। 5-6 ਚ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ। ਤੁਹਾਡਾ ਤਾਂ ਵਿਆਹ ਵੀ ਕਹਿੰਦੇ ਬਹੁਤ ਛੋਟੀ ਉਮਰ 'ਚ ਹੋ ਗਿਆ ਸੀਗਾ।
ਹਾਂ ਬਾਈ, 2009 ਚ ਹੋ ਗਿਆ ਤਾ ਮੇਰਾ।
2006 'ਚ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ, 2009 'ਚ ਤੁਹਾਡਾ ਵਿਆਹ, ਕਿੰਨੀ ਉਮਰ ਸੀ ਤੁਹਾਡੀ ਉਦੋਂ?
ਬਾਈ ਮੇਰੀ 16-17 ਸਾਲ ਦੀ ਉਮਰ ਸੀ।
16-17 ਸਾਲ ਦੀ ਉਮਰ ਸੀਗੀ, ਕਿਉਂਕਿ ਬੱਚੇ ਵੀ ਹੁਣ ਤੁਹਾਡੇ ਕਾਫੀ ਹੋ ਗਏ ਨੇ, ਹਨਾ?
ਹਾਂ ਬਾਈ।
ਵੱਡੇ ਹੋ ਗਏ ਨੇ। ਕਿੰਨੇ ਬੱਚੇ ਨੇ ਤੁਹਾਡੇ?
ਬਾਈ ਦੋ, ਇੱਕ ਕੁੜੀ ਇੱਕ ਮੁੰਡਾ।
ਅੱਛਾ, ਦੋ ਬੱਚੇ ਨੇਗੇ। ਕਿਉਂਕਿ ਫਿਰ ਇਹ ਕੋਈ ਦਿੱਕਤ ਤੇ ਨਹੀਂ ਆਈ? ਕਹਿੰਦੇ ਮਤਲਬ ਹੁੰਦਾ ਨਾ ਵੀ ਜਿਹੜੇ ਵਜਨ ਦੇ ਵਿੱਚ ਮੁੰਡੇ ਖੇਡਦੇ ਨੇ, ਜਦੋਂ ਸ਼ਾਦੀ ਹੋ ਜਾਂਦੀ ਹੈ ਉਹ ਛੱਡ ਜਾਂਦੇ ਨੇ ਕਬੱਡੀ ਖੇਡਣੀ, ਘਰ ਦੇ ਕਬੀਲਦਾਰੀਆਂ ਵਧ ਜਾਂਦੀਆਂ ਨੇ।
ਨਾ ਬਾਈ, ਦਿੱਕਤ ਕੋਈ ਨਹੀਂ ਆਈ।
ਅੱਛਾ, ਕੰਟੀਨਿਊ ਨਾਲ ਖੇਡਦੇ ਵੀ ਰਹੇ?
ਹਾਂ ਬਾਈ, ਖੇਡਦੇ ਰਹੇ।
2000 ਤੁਸੀਂ ਕਿਹਾ ਵੀ 22, 21, 22 ਜਾ ਕੇ ਤੁਸੀਂ ਓਪਨ ਕਬੱਡੀ ਖੇਡਣੀ ਸ਼ੁਰੂ ਕੀਤੀ। ਅੱਛਾ, ਫਿਰ ਓਪਨ ਦੇ ਵਿੱਚ ਪਹਿਲੀ ਜਿੱਤ ਤੁਹਾਡੀ ਕਦੋਂ ਹੋਈ?
ਬਾਈ ਮੈਂ ਕਾਲੇ ਨਾਲ ਖੇਡਿਆ ਕਰਦਾ, ਹਰੇਗੜ੍ਹ ਵਾਲੇ ਨਾਲ, ਅੰਬਾਲੇ ਸਾਈਡ ਉੱਧਰ ਜਿੱਤੇ ਤੇ।
ਅੱਛਾ, ਕਾਲਾ ਹਰੀਗੜ੍ਹ ਕਿੰਗਣ ਵਾਲੇ।
ਹਾਂ ਬਾਈ।
ਉਹਨਾਂ ਨਾਲ ਤੁਸੀਂ ਜਿੱਤੇ। ਅੱਛਾ, ਇਹ ਰੱਜੀ ਹੋਰੀ ਜਿਹੜੇ ਖੇਡਦੇ ਨੇ, ਇਹ ਤੁਹਾਡੇ ਤੋਂ ਬਾਅਦ ਲੱਗੇ ਨੇ ਫਿਰ?
ਹਾਂ ਬਾਈ, ਇਹ ਛੋਟਾ ਵੇਟ ਥਾ ਜਦੋਂ, ਫਿਰ ਮੇਰੇ ਨਾਲ 75 75 'ਚ ਲੱਗਿਆ ਖੇਡਣੇ।
ਅੱਛਾ।
ਹਾਂ।
ਤੁਹਾਡੇ ਤੋਂ ਬਾਅਦ ਦੇ ਵਿੱਚ ਇਹ ਆਏ ਨੇ।
ਹਾਂ, ਇਹ ਤਾਂ ਬਾਅਦ ਆਇਆ ਬਾਈ।
ਫਿਰ ਤੁਸੀਂ ਜਦੋਂ ਇਹ ਖੇਡਣ ਲੱਗੇ, ਉਹ ਭੁੱਲਣ ਦੀ ਟੀਮ ਤੁਸੀਂ ਕਦੋਂ ਬਣਾਈ ਓਪਨ ਦੀ?
ਬਾਈ ਜਦੋਂ ਫਿਰ ਮੇਰਾ ਸੱਟ ਲੱਗ ਗਈ, ਜਦੋਂ ਰੱਜੀ ਫਿਰ ਓਪਨ ਖੇਡਣ ਲੱਗਿਆ ਮੈਂ, 3-4 ਸਾਲ ਮੈਂ ਖੇਡਿਆ ਨਹੀਂ।
ਅੱਛਾ।
ਹਾਂ, ਫਿਰ ਮੈਂ ਥੋੜਾ ਸੱਟ ਤੋਂ ਬਾਅਦ ਠੀਕ ਹੋ ਗਏ, ਫਿਰ ਅਸੀਂ ਖੇਡਣ ਲੱਗੇ ਬਾਈ ਇਕੱਠੇ।
ਠੀਕ ਹੈ।
ਇਹ 3 ਸਾਲ ਹੋ ਗਏ ਲਗਾਤਾਰ ਭੁੱਲਣ ਦੀ ਟੀਮ ਖੇਡ ਰਹੇ ਹਾਂ ਬਾਈ।
3-4 ਸਾਲ ਤੋਂ ਤੁਸੀਂ ਭੁੱਲਣ ਦੀ ਟੀਮ ਖੇਡਦੇ ਹੋਗੇ। ਪਿੰਡ ਦੀ ਭੁੱਲਣ ਦੀ ਟੀਮ ਤੁਹਾਡੀ ਕਦੋਂ ਜਿੱਤੀ ਓਪਨ ਕਬੱਡੀ?
ਪਿੰਡ ਦੀ ਟੀਮ ਤਾਂ ਬਾਈ ਅਸੀਂ ਚੱਠੇ ਬਣਾਈ ਸੀ, ਪਹਿਲਾ ਟੂਰਨਾਮੈਂਟ ਉੱਤੇ ਜਿੱਤ ਗਏ ਸੀ ਅਸੀਂ ਇਕੱਠੇ ਖੇਡੇ।
ਅੱਛਾ।
ਹਾਂ।
ਰੇਡਰ ਤੁਹਾਡੇ ਕੋਲੇ ਅੱਜ ਵੀ ਨਹੀਂ ਹੈਗਾ? ਕੋਸ਼ਿਸ਼ ਨਹੀਂ ਕਰੀ ਤੁਸੀਂ, ਬਹੁਤ ਸਾਲਾਂ ਤੋਂ ਕਬੱਡੀ ਖੇਡ ਰਹੇ ਹੋ, ਵੀ ਪਿੰਡ ਦਾ ਇੱਕ ਰੇਡਰ ਹੋਵੇ?
ਨਾ ਬਈ, ਰੇਡਰ ਨਹੀਂ, ਸ਼ੁਰੂ ਤੋਂ ਸਟਾਰਟਿੰਗ ਤੋਂ ਨਹੀਂ ਸਾਡੇ ਕੋਲ।
ਰੇਡਰ ਤੁਹਾਡੇ ਕੋਲੇ ਹੈ ਨਹੀਂ। ਸਟਾਪ ਲਾਈਨ ਤੁਹਾਡੀ ਵਧੀਆ ਹੈਗੀ।
ਹਾਂ ਬਾਈ।
ਕਿਉਂਕਿ ਗੁਰਪ੍ਰੀਤ ਵੀ ਹੈ, ਨੰਨਾ ਹੈ, ਤੁਸੀਂ ਸਾਰੇ, ਰੱਜੀ ਤੇ ਕੋਈ ਹੋਰ ਵੀ ਜਾਫੀ ਤੁਸੀਂ ਫੜ ਲੈਂਦੇ ਹੋਗੇ।
ਹਾਂ ਬਾਈ, ਜਾਫੀ ਤਾਂ ਬਾਹਲੇ ਆ ਆਪਣੇ ਪਿੰਡ ਮੇ ਬਾਈ।
ਹਾਂ, ਸਟਾਪਰ ਹੈਗੇ ਆ ਤੁਹਾਡੇ ਕੋਲ, ਪਰ ਰੇਡਰ ਨਹੀਂ ਹੈਗੇ ਤੁਹਾਡੇ।
ਰੇਡਰ ਨਹੀਂ ਹੈਗਾ ਬਾਈ।
ਰੇਡਰ ਤੁਸੀਂ ਬਾਹਰੋਂ ਲੈ ਕੇ ਖੇਡਦੇ ਹੋਗੇ। ਅੱਛਾ ਕਰਮੀ, ਓਪਨ ਕਬੱਡੀ ਦੇ ਵਿੱਚ ਤੁਸੀਂ ਪਹਿਲੀ ਵਾਰ ਬੈਸਟ ਸਟਾਪਰ ਕਦੋਂ ਬਣੇ?
ਬਾਈ 22-23 'ਚ ਬਣਿਆ ਸੀ ਮੈਂ, ਇੱਧਰ ਖੰਨੇ ਸਾਈਡ ਮੈਚ ਸੀ ਬਾਈ, ਲਲਹੇੜੀ।
ਲਲਹੇੜੀ।
ਹਾਂ।
ਸੁਖਮਨ ਦੇ ਪਿੰਡ।
ਹਾਂ ਬਾਈ।
ਅੱਛਾ, ਉੱਥੇ ਤੁਸੀਂ ਬੈਸਟ ਸਟਾਪਰ ਬਣੇ।
ਹਾਂ।
ਵਜਨ ਦੇ ਵਿੱਚ ਤਾਂ ਬਹੁਤ ਵਾਰੀ ਬੈਸਟ ਸਟਾਪਰ ਬਣੇ ਹੋਵੋਗੇ ਤੁਸੀਂ।
ਹਾਂ ਬਾਈ, 75 ਦਾ ਮੈਂ ਤਕਰੀਬਨ ਬੈਸਟ ਰਿਹਾ, 75-57 ਕਿਲੋ ਦਾ।
ਬਿਲਕੁਲ ਬਿਲਕੁਲ। ਅੱਛਾ ਕਰਮੀ, ਜਿਹੜਾ ਤੁਹਾਡਾ ਦਾਅ ਹੈਗਾ ਇਹ ਬੜਾ ਫਾਸਟ ਹੈ। ਫਾਸਟ ਦਾਅ ਤੁਸੀਂ ਮਾਰਦੇ ਹੋ, ਕੈਂਚੀ ਜਦੋਂ ਤੁਸੀਂ ਪਾਉਂਦੇ ਹੋ ਬੜੀ ਫਾਸਟ ਜਾਂਦੇ ਹੋ ਤੁਸੀਂ। ਇਹ ਲੱਖਾ ਢੰਡੋਲੀ ਵੀ ਇਹੀ ਦਾਅ ਮਾਰਦਾ ਹੈਗਾ।
ਹਾਂ ਬਾਈ, ਲੱਖਾ।
ਤੁਹਾਡੇ ਵਾਲਾ ਮੈਂ ਸ਼ੁਰੂ ਦੇ ਵਿੱਚ ਦੱਸਣਾ ਭੁੱਲ ਗਿਆ, ਬਲਜੀਤ ਸੈਦੋਕੇ ਵੀ ਇਹੀ ਦਾਅ ਮਾਰਦਾ ਸੀਗਾ।
ਹਾਂ ਬਾਈ।
ਬੜੀ ਮਜ਼ਬੂਤ ਤੁਹਾਡੀ ਮਤਲਬ ਪਕੜ ਰਹਿੰਦੀ ਹੈਗੀ। ਤੇ ਫਿਰ ਅਕੈਡਮੀ ਦੀ ਜਿਹੜੀ ਕਬੱਡੀ ਹੈ, ਉਹਦੇ ਵਿੱਚ ਸ਼ੁਰੂਆਤ ਤੁਸੀਂ ਕਦੋਂ ਕੀਤੀ?
ਬਾਈ ਅਕੈਡਮੀ ਆਪਾਂ ਬਾਈ ਸ਼ੇਰਾ ਕਲਰ ਪੈਣੀ ਤੇ ਬਾਈ ਆਪ ਦੀ ਵਜ੍ਹਾ ਤੇ ਮੈਂ ਪਹਿਲਾ ਮੈਚ ਖੇਡਿਆ ਤਾਂ ਆਪਾਂ ਦਿੜਬੇ 'ਚ ਖੇਡਿਆ, ਸ਼ਹੀਦ ਬਚਨ ਅਕੈਡਮੀ।
ਸ਼ਹੀਦ ਬਚਨ ਸਿੰਘ ਅਕੈਡਮੀ ਕਦੋਂ ਸ਼ੁਰੂ ਕੀਤਾ?
ਹਾਂ ਬਾਈ। ਉਹ ਆਪਾਂ ਨੂੰ ਬਾਈ 22-23 'ਚ ਲੱਗੇ ਸੀ ਹੈਂ।
22-23 ਚ। ਉਹ 20-21 ਦੇ ਵਿੱਚ ਕਰੋਨਾ ਤੇ ਉਹ ਕਿਸਾਨੀ ਸੰਘਰਸ਼ ਕਰਕੇ 2 ਸਾਲ ਕਬੱਡੀ ਵੈਸੇ ਵੀ ਬੰਦ ਰਹੀ ਹੈ।
ਹਾਂ, ਉਸ ਤੋਂ ਬਾਅਦ, ਹਾਂ। ਹਾਂ, ਉਸ ਤੋਂ ਬਾਅਦ ਬਾਈ, ਹਾਂ।
ਮੇਰੇ ਖਿਆਲ 'ਚ 22 ਚ ਆ ਕੇ ਤੁਸੀਂ ਸ਼ੁਰੂ ਕੀਤਾ ਹੈਗਾ ਦਿੜਬਾ ਅਕੈਡਮੀ ਤੋਂ।
ਹਾਂ ਬਾਈ।
ਦਿੜਬਾ ਅਕੈਡਮੀ ਤੋਂ ਤੁਸੀਂ ਮਤਲਬ ਟੀਮ ਤੁਹਾਡੀ ਠੀਕ ਸੀਗੀ?
ਹਾਂ ਬਾਈ, ਸਾਰੇ ਪਲੇਅਰ ਹਰਿਆਣਾ ਵਾਲੇ ਖੇਡ ਰਹੇ ਤੇ ਨਏ ਪਲੇਅਰ।
ਹਰਿਆਣਾ ਦੀ ਟੀਮ, ਹਰਿਆਣੇ ਵਾਲੇ ਸਾਰੇ ਖੇਡਦੇ ਸੀਗੇ।
ਹਾਂ।
ਫਿਰ ਜਿੱਤਿਆ ਕੋਈ ਕੱਪ ਵੀ ਜਿੱਤਿਆ?
ਹਾਂ ਬਾਈ, ਅਸੀਂ ਦੋ ਤਿੰਨ ਕੱਪ ਜਿੱਤੇ ਹਾਂ।
ਅੱਛਾ।
ਹਾਂ, ਦਿੜਬੇ ਦਾ ਕੱਪ ਜਿੱਤਿਆ, ਇੱਕ ਉਧਰ ਜਲੰਧਰ ਸਾਈਡ ਜਿੱਤਿਆ ਸੀ ਬਾਈ ਅਸੀਂ।
ਅੱਛਾ, ਗੁਰਮੇਲ ਸਿੰਘ ਜੀ ਕੋਚ ਸਾਹਿਬ ਦੀ ਟੀਮ ਸੀਗੀ ਦਿੜਬਾ। ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਰਿਹਾ ਜਾਂ ਉਹਨਾਂ ਦਾ ਕੋਈ ਤਜਰਬਾ ਜਿਹੜਾ ਤੁਹਾਨੂੰ ਉਹਨਾਂ ਨੇ ਦੱਸਿਆ ਹੋਵੇ ਵੀ ਇਸ ਤਰ੍ਹਾਂ ਖੇਡੋ, ਕਿਉਂਕਿ ਉਹ ਬਹੁਤ ਜੀਨੀਅਸ ਬੰਦੇ ਸੀਗੇ, ਦੱਸਦੇ ਰਹਿੰਦੇ ਸੀ ਪਲੇਅਰਾਂ ਨੂੰ, ਕੋਈ ਗੱਲ ਉਹਨਾਂ ਦੀ ਤੁਹਾਡੇ ਦਿਮਾਗ 'ਚ ਹੈ?
ਬਾਈ ਉਹਨਾਂ ਦੀ ਤਾਂ ਗੱਲ ਕਹਿਣ ਦੀ ਲੋੜ ਹੀ ਨਹੀਂ ਬਾਈ, ਉਹ ਤਾਂ ਬਾਹਲੇ ਘੈਂਟ ਬੰਦੇ ਤੇ ਬਾਈ, ਹੈਂ। ਬਸ ਸਾਨੂੰ ਪੂਰਾ ਹੌਸਲਾ ਦੇ ਕੇ ਰੱਖਦੇ ਸੀ ਪੂਰੀ ਟੀਮ ਨੂੰ, ਕੋਈ ਦਿੱਕਤ ਨਹੀਂ, ਤੁਸੀਂ ਖੇਡੋ, ਪਰ ਰਿਮਾਂਡ ਹੋ ਕੇ ਖੇਡੋ, ਕੋਈ ਦਿੱਕਤ ਨਹੀਂ।
ਬਿਲਕੁਲ ਬਿਲਕੁਲ, ਕਿਉਂਕਿ ਤੁਸੀਂ ਥੋੜੇ ਜਿਹੇ ਪਲੇਅਰ ਸੀਗੇ, ਜਿਵੇਂ ਬਿੰਦਰ ਸੀ ਬਾਹਮਣੀ ਵਾਲਾ ਤੁਹਾਡਾ ਗੁਆਂਢੀ, karmibhullan ਸੀ ਤੇ ਵਿਕਾਸ ਲੇਵਾ, ਜੰਜੂਆ, ਇਹ ਕੁਲਵਿੰਦਰ ਰੱਤਾ ਸੀ, ਕੁਛ ਕੁ ਬੰਦੇ ਸੀਗੇ ਜਿਨ੍ਹਾਂ ਨੂੰ ਉਹ ਬਹੁਤ ਮਤਲਬ ਲਾਈਕ ਕਰਦੇ ਸੀ ਵੀ ਇਹ ਮੇਰੇ ਆਪਣੇ ਖਾਸ ਪਲੇਅਰ ਨੇਗੇ।
ਹਾਂ ਬਾਈ।
ਉਸ
ਹਾਂ ਬਾਈ, ਅਸੀਂ ਜਦੋਂ ਆਪਣੇ ਸੰਗਰੂਰ ਬਰਨਾਲਾ ਲੀਗ ਹੋਈ ਸੀ, ਉਸ ਟਾਈਮ ਵੀ ਅਸੀਂ ਆਪਾਂ ਦਿੜਬਾ ਵੱਲੋਂ ਖੇਡੇ ਸੀ ਬਾਈ, ਉਹ ਟੀਮ ਬਣਾਈ ਸੀ ਆਪਣੇ।
ਅੱਛਾ, ਦਿੜਬਾ ਦੀ ਟੀਮ ਵੱਲੋਂ ਲੀਗ ਦੇ ਵਿੱਚ ਵੀ ਤੁਸੀਂ ਖੇਡੇ ਹੋਗੇ।
ਹਾਂ, ਲੀਗ। ਹਾਂ ਬਾਈ, ਮੈਂ ਬਿੰਦਰ ਬਾਹਮਣੀ ਵਾਲਾ।
ਕਿ ਕਿਸ ਤਰ੍ਹਾਂ ਦਾ ਤਜਰਬਾ ਰਿਹਾ ਉਦੋਂ ਫਿਰ?
ਉਸ ਟਾਈਮ ਬਾਈ ਬਹੁਤ ਵਧੀਆ ਰਿਹਾ। ਮੈਂ ਤੀਜੇ ਨੰਬਰ ਦਾ ਜਾਫੀ ਸੀ ਬਾਈ, ਪਹਿਲੇ ਨੰਬਰ ਦਾ ਬਿੰਦਰ ਸੀ, ਦੂਜੇ ਨੰਬਰ ਦਾ ਪਿੱਤਾ ਫਲੇੜਾ ਸੀ।
ਅੱਛਾ ਅੱਛਾ ਅੱਛਾ, ਦਿੜਬਾ ਦੀ ਟੀਮ ਵੱਲੋਂ ਤੁਸੀਂ ਲੀਗ ਦੇ ਵਿੱਚ ਵੀ ਖੇਡੇ ਹੋਗੇ।
ਹਾਂ ਬਾਈ।
ਅੱਛਾ ਕਰਮੀ, ਹੁਣ ਤੱਕ ਫਿਰ ਤੁਸੀਂ ਅਕੈਡਮੀ ਦੇ ਮੈਚ ਖੇਡਦੇ ਆ ਰਹੇ ਹੋ, ਦਿੜਬਾ ਤੋਂ ਬਾਅਦ ਫਿਰ ਤੁਸੀਂ ਕਿਹੜੀ ਅਕੈਡਮੀ ਚੁਣੀ?
ਦਿੜਬਾ ਤੋਂ ਬਾਅਦ ਬਾਈ ਮੈਂ ਚਮਕੌਰ ਸਾਹਿਬ 'ਚ ਖੇਡਿਆ।
ਅੱਛਾ,
ਹਾਂ, ਸੀਰਾ ਕਲਰ ਭਾਈ ਦੀ ਬਦੌਲਤ ਬਾਈ।
ਚਮਕੌਰ ਸਾਹਿਬ 'ਚ ਕਿੰਨੇ ਕੁ ਮੈਚ ਖੇਡੇ ਹੋ?
ਚਮਕੌਰ ਸਾਹਿਬ ਤੋਂ ਖੇਡਿਆ ਬਾਈ, ਇੱਕ ਸੀਜ਼ਨ ਖੇਡਿਆ ਮੈਂ, ਪੰਜ ਛੇ ਮੈਚ ਬਾਈ।
ਹਾਂ, 5-6 ਮੈਚ ਤੁਸੀਂ ਮੇਰੇ ਖਿਆਲ 'ਚ 2022 'ਚ ਖੇਡੇ ਹੋਗੇ।
ਪਹਿਲਾਂ ਪਹਿਲਾਂ ਸ਼ਾਹਿਦ ਬਚਨ ਸੀਗੇ, ਉਸ ਤੋਂ ਅਗਲੇ ਸਾਲ ਖੇਡਿਆ ਬਾਈ।
ਬਾਈ। ਹਾਂ, ਉਸ ਤੋਂ ਅਗਲੇ ਸਾਲ 22-23 'ਚ ਖੇਡੇ ਹੋਗੇ ਤੁਸੀਂ, ਚਮਕੌਰ ਸਾਹਿਬ ਦੀ ਟੀਮ 'ਚ ਵੀ ਖੇਡੇ ਹੋਗੇ। ਇਹ ਪਿਛਲੇ ਸਾਲ ਆਹ ਜਿਹੜੇ 2 ਸਾਲ ਲੰਘੇ ਨੇ, ਫਿਰ ਕਿਹੜੀ ਟੀਮ 'ਚ ਖੇਡੇ ਤੁਸੀਂ?
ਫਿਰ ਉਸ ਤੋਂ ਬਾਅਦ ਬਾਈ ਫਿਰ ਮੈਂ ਸ਼ਾਹਿਦ ਦਿੜਬਾ 'ਚ ਫਿਰ ਖੇਡਿਆ ਬਾਈ ਮੈਂ।
ਫਿਰ ਦਿੜਬਾ 'ਚ ਹੀ ਆ ਗਏ।
ਹਾਂ ਬਾਈ।
ਪਰ ਐਤਕੀ ਤੇ ਸਾਰਾ ਹਰਿਆਣਾ ਹੀ ਖੇਡ ਰਿਹਾ ਸੀ ਦਿੜਬੇ 'ਚ, ਜਿਹੜੀ ਟੀਮ ਬਣਾਈ ਸੀ ਡਾਕਟਰ ਸਾਹਿਬ ਨੇ।
ਹਾਂ ਬਾਈ।
ਇਸ ਵੀ ਐਤਕੀ ਵੀ ਖੇਡੇ ਤੁਸੀਂ?
ਐਤਕੀ ਵੀ ਖੇਡੇ ਤੇ ਵੀ ਆਪਾਂ ਨੇ ਬਣਾ ਰੱਖੀ ਟੀਮ ਦੇਦਨਾ ਕੱਪ ਤੇ।
ਅੱਛਾ ਅੱਛਾ ਅੱਛਾ, ਦੇਦਨਾ ਕੱਪ ਦੀ ਤੁਸੀਂ ਗੱਲ ਕੀਤੀ ਹੈ, ਪਹਿਲੇ ਹੀ ਮੈਚ ਤੁਹਾਡਾ ਬੜੀ ਟਫ ਟੀਮ ਸੀਗੀ ਅੰਬੇ ਹੋਰਾਂ ਦੀ, ਸਾਰੇ ਸੁਪਰਸਟਾਰ ਖੇਡ ਰਹੇ ਸੀਗੇ।
ਹਾਂ।
ਕੀ ਸੋਚ ਕੇ ਮੈਦਾਨ 'ਚ ਗਏ ਤੁਸੀਂ ਔਰ ਕਿ ਮਨ ਦੇ ਵਿੱਚ ਕੀ ਚੱਲਦਾ ਸੀਗਾ ਜਦੋਂ ਇੱਕ ਭਾਰੀ ਟੀਮ ਨਾਲ ਤੁਹਾਡਾ ਮਤਲਬ ਤੁਸੀਂ ਸਾਰੇ ਤੁਸੀਂ ਸਟਾਰ ਸੀਗੇ, ਉਹ ਸੁਪਰਸਟਾਰ ਸੀਗੇ, ਦੋਨੋਂ ਚੀਜ਼ਾਂ ਦਾ ਫਰਕ ਹੈ। ਉਹਨਾਂ ਕੋਲੇ ਤਜਰਬਾ ਜ਼ਿਆਦਾ ਸੀਗਾ। ਜਦੋਂ ਤੁਹਾਡਾ ਮੈਚ ਲੱਗਿਆ ਜਾਂ ਅਨਾਉਂਸ ਹੋਇਆ ਵੀ ਤੁਹਾਡਾ ਮੈਚ ਹੋਣਾ ਅੰਬੇ ਹੋਰਾਂ ਨਾਲ, ਕੀ ਕੀ ਚੱਲ ਰਿਹਾ ਸੀ ਮਨ ਦੇ ਵਿੱਚ?
ਬਾਈ ਜਦੋਂ ਕੁਝ ਨਹੀਂ, ਸਾਰੇ ਬੰਦੇ ਅਸੀਂ ਖੇਡਣਾ, ਸਾਰੇ ਬੰਦੇ ਤਿਆਰ ਸੀ। ਜਦੋਂ ਮੈਚ ਚੱਲਿਆ ਬਰਾਬਰ, ਫਿਰ ਮੈਂ ਬੋਲਿਆ ਬਾਈ, ਮੈਂ ਸਾਰਿਆਂ ਨੂੰ, ਮੈਂ ਚਲੋ ਬਾਈ ਆਪਾਂ ਵਧੀਆ ਜ਼ੋਰ ਮਾਰ, ਆਪਾਂ ਹਰਾ ਦਿਆਂਗੇ ਇਹਨਾਂ ਨੂੰ।
ਅੱਛਾ।
ਹਾਂ, ਉਹ ਫਿਰ ਮੈਚ ਇਸ ਹਿਸਾਬ ਨਾਲ ਚੱਲ ਗਿਆ ਬਾਈ, ਉਹ ਟੀਮ ਹੀ ਹਰਾਤੀ ਆਪਾਂ ਨੇ 8-7 ਨੰਬਰਾਂ ਤੋਂ।
ਹਾਂ, ਮੈਨੂੰ ਪਤਾ ਤੁਸੀਂ ਨੇ ਕਈ ਜੱਫੇ ਲਾਏ ਨੇ, ਬੜੇ ਤੁਹਾਡੇ ਸ਼ਾਨਦਾਰ ਜੱਫੇ। ਕਿਹੜੇ ਕਿਹੜੇ ਰੇਡਰ ਫੜ ਲਏ ਫਿਰ ਤੁਸੀਂ ਉੱਥੇ?
ਮੈਂ ਉਸ ਨੂੰ ਗੱਜਣ ਫੜ ਲਿਆ ਥਾ ਬਾਈ, ਇੱਕ ਘੋੜਾ ਪਰਮਜੀਤਪੁਰੀਆ ਫੜਿਆ ਥਾ ਬਾਈ।
ਅੱਛਾ, ਵਧੀਆ। ਤੁਹਾਡਾ ਮਤਲਬ ਤੁਸੀਂ ਪੰਜ ਛੇ ਪਲੇਅਰ ਸੀ ਜਿਹਨਾਂ ਦਾ ਬੜਾ ਜ਼ਬਰਦਸਤ ਪਰਫਾਰਮੈਂਸ ਰਹੀ ਤੇ ਟੂਰਨਾਮੈਂਟ ਦਾ ਇੱਕ ਮੈਚ ਵੀ ਉਹੀ ਬੈਸਟ ਮੈਚ ਸੀਗਾ।
ਹਾਂ ਬਾਈ, ਉਹ ਟੀਮ ਵੀ ਸਭ ਤੋਂ ਤਕੜੀ ਟੀਮ ਬਣੀ ਸੀ ਬਾਈ।
ਟੀਮ ਸਭ ਤੋਂ ਤਕੜੀ ਸੀ ਤੇ ਤੁਸੀਂ ਉਹਨਾਂ ਨੂੰ ਹਰਾਇਆ। ਚਲੋ ਹਾਰਾਂ ਜਿੱਤਾਂ ਤੇ ਕਬੱਡੀ 'ਚ ਚੱਲਦੀਆਂ ਰਹਿੰਦੀਆਂ ਨੇ, ਪਰ ਉਹ ਇਹ ਸੀਗਾ ਨਾ ਵੀ ਉਹਦੇ ਵਿੱਚ ਪਲੇਅਰ ਸੀਗੇ ਜਿਹੜੇ ਬਾਹਲੇ ਉਹ ਦਾਅਵੇਦਾਰ ਸੀਗੇ ਜਿੱਤ ਦੇ।
ਹਾਂ ਬਾਈ, ਬਾਹਲੀ ਤਗੜੀ ਟੀਮ ਥੀ ਪੂਰੀ। ਛੰਨਾ ਥਾ, ਜੱਗੂ ਥਾ, ਅੰਬਾ ਥਾ, ਗੱਜਣ ਥਾ, ਕੁਲਵੀਰ ਜਟਾਣਾ ਥਾ, ਇਹ ਸਾਰੇ ਪਲੇਅਰ ਥੇ ਬਾਈ ਉਸਮੇਂ।
ਅੱਛਾ ਕਰਮੀ, ਪਿਛਲੇ ਸਾਲ ਕੈਨੇਡਾ ਜਾਣ ਦਾ ਤੁਹਾਨੂੰ ਮੌਕਾ ਮਿਲਿਆ ਹੈ, ਪੰਜਾਬ ਟਾਈਗਰ ਸਪੋਰਟਸ ਕਲੱਬ ਐਬਸਫੋਰਡ ਦੇ ਵਿੱਚ। ਕਿਵੇਂ ਰਿਹਾ ਉੱਥੇ, ਕਿਸ ਤਰ੍ਹਾਂ ਦੀ ਗੇਮ ਰਹੀ ਤੁਹਾਡੀ ਔਰ ਕੋਈ ਮਤਲਬ ਮੈਚ ਤੁਸੀਂ ਕਾਫੀ ਰੇਡਰਾਂ ਨੂੰ ਉੱਥੇ ਫੜਿਆ, ਕਿਸ ਤਰ੍ਹਾਂ ਦੇ ਮਤਲਬ ਸੀਜ਼ਨ ਰਿਹਾ ਤੁਹਾਡਾ ਕੈਨੇਡਾ ਦਾ?
ਬਾਈ ਮੈਂ ਉੱਥੇ ਟੱਚ ਵੀ ਮੇਰੇ ਲਾਲੇ 50-60 ਟੱਚ ਆ ਬਾਈ। ਮੈਂ ਜਿਹੜੇ ਰੇਡਰ ਫੜੇ ਆ, ਵਧੀਆ ਰੇਡਰ ਫੜੇ ਆ।
ਅੱਛਾ।
ਹਾਂ, ਜਿਵੇਂ ਪੂਰੀ ਛੰਨਾ ਹੋ ਗਿਆ, ਸਾਜੀ ਹੋ ਗਿਆ, ਕਾਲਾ ਧਨੌਲਾ ਹੋ ਗਿਆ, ਪਾਕਿਸਤਾਨ ਵਾਲੇ ਦੇ ਰੇਡਰ ਦੇ ਬਾਈ, ਸਾਰੇ ਰੇਡਰ ਵਧੀਆ ਫੜੇ ਆ।
ਅੱਛਾ, ਉਹਨਾਂ ਨੇ ਫਿਰ ਅਗਲੀ ਵਾਰ ਨਹੀਂ ਤੁਹਾਨੂੰ ਚੁਣਿਆ ਹੈਗਾ ਆਪਣੀ ਟੀਮ 'ਚ, ਕਾਰਨ ਕੀ ਰਹੇ?
ਬਾਈ ਕਾਰਨ ਹੈ, ਉਹ ਜਦੋਂ ਟੀਮ ਪਹਿਲਾਂ ਦੋ ਤਿੰਨ ਫੈਡਰੇਸ਼ਨ ਬਣੀ ਸੀ, ਪਰ ਉਧਰ ਦੋ ਫੈਡਰੇਸ਼ਨਾਂ ਇਕੱਠੀਆਂ ਹੋ ਗਈਆਂ, ਉਹ ਅੱਧੇ ਅੱਧੇ ਬੰਦੇ ਕਰ ਲਏ ਉਹਨਾਂ ਨੇ।
ਅੱਛਾ, ਦੋ ਦੋ ਟੀਮਾਂ ਮਤਲਬ ਜੁਆਇੰਟ ਹੋ ਗਈਆਂ।
ਇੱਕ ਬਣਾ ਲਈ, ਹਾਂ, ਦੋ ਹਾਂ।
ਅੱਛਾ, ਕੈਨੇਡਾ ਫਿਰ ਤੁਸੀਂ ਖੇਡੇ ਵੀ ਬਹੁਤ ਵਧੀਆ, ਰੇਡਰ ਵੀ ਤੁਸੀਂ ਨੇ ਕਾਫੀ ਜਿਹੜੇ ਦੱਸਿਆ ਵੱਡੇ ਫੜੇ ਨੇ। ਉਹਨਾਂ ਨੇ ਮਤਲਬ ਜਿਹੜਾ ਤੁਹਾਡਾ ਕੋਈ ਉਹਨਾਂ ਨਾਲ ਹੋਇਆ ਸੀ ਕਰਾਰਨਾਮਾ ਦੇਣ ਲੈਣ ਦਾ?
ਬਾਈ ਉਹ ਤਾਂ ਸ਼ੇਰਾ ਬਾਈ ਤੇ ਆਪ ਨੂੰ, ਸਤਪਾਲ ਬਾਈ ਆਪ ਨੂੰ ਪਤਾ ਹੈ, ਉਹਨਾਂ ਨੇ ਤੁਹਾਡੇ ਸੇ ਬਦੌਲਤ ਗਿਆ ਤਾ ਬਾਈ ਖੇਡਣ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਕੁਝ ਦਿੱਤਾ ਨਹੀਂ ਤੁਹਾਨੂੰ ਉੱਥੇ ਉਹਨਾਂ ਨੇ?
ਨਾ, ਉੱਥੇ ਨਹੀਂ ਦਿੱਤਾ ਬਾਈ ਕੁਛ ਵੀ।
ਠੀਕ।
ਬਾਈ ਸੀਤਾ ਦਿਖਾਣਾ ਵਧੀਆ ਨਾਲ ਹੈ ਬਾਈ ਆਪਣੇ ਕੋਲ।
ਹਾਂ ਚਲੋ, ਸੀਤੇ ਨਾਲ ਤਾਂ ਮੇਰੀ ਗੱਲ ਇਸ ਮਸਲੇ ਤੇ ਹੁੰਦੀ ਰਹਿੰਦੀ ਹੈ। ਉਹਨਾਂ ਨੇ ਕਿਹਾ ਵੀ ਹੈ, ਭਰੋਸਾ ਵੀ ਦਿੱਤਾ ਮੈਨੂੰ ਵੀ ਆਉਣ ਵਾਲੇ ਟਾਈਮ 'ਚ ਅਸੀਂ ਜੋ ਕਮਿਟਮੈਂਟ ਹੋਈ ਸੀ ਉਹ ਕਰਾਂਗੇ। ਪਰ ਕਰਮੀ, ਕਈ ਵਾਰੀ ਦੁੱਖ ਨਹੀਂ ਲੱਗਦਾ ਹੈਗਾ ਵੀ ਬੰਦਾ ਖੇਡਣ ਜਾਂਦਾ ਹੈ, ਬਹੁਤ ਸਾਰੇ ਪਲੇਅਰ ਨੇ, ਮੈਨੂੰ ਬੜੇ ਪਲੇਅਰਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੀ ਖੇਡ ਬਾਰੇ ਪਤਾ ਹੈ, ਜਿਹੜੇ ਖੇਡ ਕੇ ਆਉਂਦੇ ਨੇ, ਪਰ ਕਈ ਵਾਰੀ ਇਸ ਤਰ੍ਹਾਂ ਨਹੀਂ ਮਿਲਦਾ ਉਹਨਾਂ ਨੂੰ ਉਹਨਾਂ ਦਾ ਜਿਹੜਾ ਮਿਹਨਤਾਨਾ ਹੁੰਦਾ?
ਹਾਂ ਬਾਈ, ਮੇਰੀ ਗੱਲ ਹੋਈ ਥੀ ਉੱਥੇ ਪੰਜਾਬ ਟਾਈਗਰਾਂ ਨਾਲ ਗੱਲ, ਉਹਨਾਂ ਨਾਲ ਪ੍ਰਧਾਨ ਨਾਲ। ਉਹ ਕਹਿ ਰਿਹਾ ਬਾਈ, ਮੈਂ ਤੇਰਾ ਸਾਰਾ ਜੋ ਕੁਛ ਵੀ ਹੈ ਸੀਤੇ ਨੇ ਕਰਨਾ ਹੈ।
ਹਾਂ, ਵੀ ਪਲੇਅਰ ਲੱਗਿਆ ਹੁੰਦਾ ਵੀ ਆਹ ਬੰਦੇ ਨੇ ਆਹ
ਵੀ ਤੈਂ ਸੀਤੇ ਨੇ ਬੁਲਾਇਆ ਬਾਈ।
ਸੀਤੇ ਨਾਲ ਮੇਰੀ ਗੱਲ ਹੋਈ ਸੀ ਇਸ ਮਸਲੇ ਤੇ। ਅੱਛਾ, ਕੈਨੇਡਾ ਤੁਸੀਂ ਖੇਡ ਕੇ ਆਏ ਹੋ, ਬੜਾ ਜ਼ਬਰਦਸਤ ਤੁਸੀਂ ਖੇਡੇ ਹੋਗੇ ਉੱਥੇ, ਕਿਉਂਕਿ ਉਹਨਾਂ ਨੇ ਲਿਆ ਵੀ ਤੁਹਾਨੂੰ ਜਦੋਂ ਗੱਲ ਹੋ ਰਹੀ ਸੀ ਬਾਈ ਹੋਰਾਂ ਨਾਲ, ਇਸ ਕਰਕੇ ਸੀਗਾ ਵੀ ਸਾਨੂੰ ਸੈੱਟ ਦਾ ਜਾਫੀ ਚਾਹੀਦਾ ਹੈ। ਔਰ ਉਸ ਤੋਂ ਬਾਅਦ ਕਰਮੀ, ਪੰਜਾਬ ਦੇ ਵਿੱਚ ਆ ਕੇ ਤੁਸੀਂ ਖੇਡੇ ਹੋ ਆਹ ਸੀਜ਼ਨ ਦੇ ਵਿੱਚ, ਕਿੱਥੇ ਕਿੱਥੇ ਤੁਸੀਂ ਜਿੱਤਦੇ ਰਹੇ?
ਬਾਈ ਪਿਛਲੀ ਵਾਰ ਬਾਹਲੇ ਮੈਚ ਜਿੱਤੇ ਅਸੀਂ।
ਬੈਸਟ ਸਟਾਪਰ ਦੇ ਵੀ ਤੁਸੀਂ ਮੈਨੂੰ ਲੱਗਦਾ ਕਈ ਖਿਤਾਬ ਜਿੱਤੇ ਨੇਗੇ।
ਹਾਂ ਬਾਈ, ਸੱਤ ਅੱਠ ਜਗ੍ਹਾ ਬੈਸਟ ਰਿਹਾ ਮੈਂ ਪਿਛਲੀ।
ਕੀ ਕੀ ਜਿੱਤਿਆ ਫਿਰ?
ਬਾਈ ਮੈਂ ਇੱਕ ਸਕੂਟਰੀ ਜਿੱਤੀ ਹੈ, 31,000, 21,000, ਇਹ ਜਿੱਤੇ ਆ ਬਾਈ, ਕੈਸ਼ ਪ੍ਰਾਈਜ਼ ਥਾ ਬਾਈ।
ਵੈਸੇ ਕਰਮੀ, ਤੁਸੀਂ ਸੈੱਟ ਦੇ ਜਾਫੀ ਹੋ, ਮੈਂ ਬਾਰ-ਬਾਰ ਉਹੀ ਗੱਲ ਕਰ ਰਿਹਾ ਵੀ ਤੁਸੀਂ ਜਿਹੜੇ ਸਟਾਪਰ ਹੋ ਨਾ, ਤੁਸੀਂ ਸੈੱਟ ਦੇ ਜਾਫੀ ਹੋ। ਕਈ ਤਰ੍ਹਾਂ ਦੇ ਸਟਾਪਰ ਹੁੰਦੇ ਨੇ, ਕਈ ਹੁੰਦੇ ਨੇ ਜਿਹੜੇ ਟੁੱਟ ਕੇ ਫੜਦੇ ਨੇ ਬੰਦੇ ਨੂੰ, ਚੈਨ ਛੱਡ ਕੇ ਫੜਦੇ ਨੇ, ਤੇ ਤੁਸੀਂ ਉਹ ਸੈੱਟ ਦੇ ਜਾਫੀ। ਸੈੱਟ ਦੇ ਜਾਫੀ ਹੈ ਜਿਹੜਾ, ਉਹਨੂੰ ਜਿਹੜਾ ਫੜਨ ਦਾ, ਜੱਫੇ ਲਾਉਣ ਦਾ, ਉਹਦਾ ਤਾਂ ਹੀ ਜਿਹੜਾ ਅਨੁਭਵ ਹੁੰਦਾ ਉਹ ਚੈਨ ਦੇ ਵਿੱਚ ਹੁੰਦਾ ਹੈ। ਹੁਣ ਤੁਸੀਂ ਯੂਰਪ ਖੇਡ ਕੇ ਆਏ ਹੋਗੇ, ਉੱਥੇ ਤੁਹਾਡੀ ਟੀਮ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਕਿਸ ਤਰ੍ਹਾਂ ਦਾ ਰਿਹਾ?
ਬਾਈ ਟੀਮ ਦਾ ਪ੍ਰਦਰਸ਼ਨ ਉੱਧਰ ਮਾੜਾ ਹੀ ਰਿਹਾ ਆਪਣੀ ਟੀਮ ਦਾ।
ਕੀ ਕਾਰਨ ਰਹੇ?
ਟੀਮ ਪੂਰੀ ਪ੍ਰੋਪਰ ਪੂਰੀ ਨਹੀਂ ਖੇਡੀ ਬਾਈ।
ਅੱਛਾ।
ਹਾਂ, ਜਦੋਂ ਪਹਿਲਾਂ ਤਿੰਨ ਜਾਫੀ ਤੇ ਨਾਲੇ ਖੁਸ਼ੀ ਤੇ ਸੱਟ ਲੱਗੀ ਬਾਈ, ਫਿਰ ਖੁਸ਼ੀ ਆ ਗਿਆ, ਖੁਸ਼ੀ ਤੋਂ ਬਾਅਦ ਇੱਕ ਜਾਫੀ ਗਿਆ ਬਾਈ, ਫਿਰ ਅੰਮ੍ਰਿਤ ਲੱਗੀ ਉੱਪਰਾਂ ਤੇ ਅਸੀਂ ਜਾਫੀ ਦੋ ਹੀ ਰਹਿ ਗਏ ਬਾਈ। ਬਸ ਲੋਕਲ ਪਲੇਅਰ ਲੈਣੇ ਪੈ ਗਏ ਦੋ ਜਾਫੀ।
ਅੱਛਾ।
ਹਾਂ ਬਾਈ।
ਨਹੀਂ ਫਿਰ ਲੋਕਲ ਪਲੇਅਰ
ਰੇਡਰ ਦੇ ਵੀ ਸੱਟ ਲੱਗੀ ਬਾਈ, ਟੀਮ ਪ੍ਰੋਪਰ ਚਾਰੇ ਬੰਦੇ ਖੇਡੇ ਆ ਪਿਛਲੇ 5-6 ਮੈਚ ਤਾਂ ਬਾਈ।
ਨਹੀਂ, ਤੁਹਾਨੂੰ ਦਿੱਕਤ ਆਉਂਦੀ ਹੈ ਜਦੋਂ ਨਾਲ ਦੀ ਸਟਾਪ ਲਾਈਨ ਤੁਹਾਡਾ ਬੰਦਾ ਜਿਵੇਂ ਕਹਿੰਦੇ ਨੇ ਬਣਾ ਕੇ ਨਾ ਦੇਣ, ਜੇ ਤੁਹਾਨੂੰ ਸਾਥ ਨਾ ਮਿਲੇ ਨਾਲ ਦੇ ਜਾਫੀਆਂ ਦਾ, ਫਿਰ ਦਿੱਕਤ ਤੇ ਆਉਂਦੀ ਹੋਣੀ?
ਹਾਂ ਬਾਈ, ਦਿੱਕਤ ਹੈ ਤਾਂ ਇਕੱਲੇ ਬੰਦੇ ਤੇ ਫਿਰ ਤਾਂ ਔਖਾ ਹੋ ਜਾਂਦਾ ਸਿੱਧਾ ਬੰਦੇ ਨੂੰ ਫੜਨਾ। ਫਾਈਟ ਵਾਲਾ ਜਾਫੀ ਦਾ ਫੜ ਲਿਆ ਬਾਈ, ਲਗਾ ਵਾਲੇ ਨੂੰ ਤਾਂ ਬਹੁਤ ਔਖਾ।
ਲਗਾ ਵਾਲੇ ਨੂੰ ਔਖਾ। ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਜਿਹੜਾ ਟੁੱਟ ਕੇ ਫੜਦਾ, ਜਿਹੜਾ ਫਾਈਟ ਕਰਦਾ, ਜਿਵੇਂ ਪੱਪੂ ਚੂੜ ਚੱਕੀਆ ਕਰਦਾ ਸੀ ਜਾਂ ਪੱਪੀ ਖਹਿਰਾ ਕਰਦਾ ਸੀ, ਜਾਂ ਹੁਣ ਵੀ ਬਹੁਤ ਸਾਰੇ ਸਟਾਪਰ ਨੇ ਜਿਹੜੇ ਉਸ ਤਰ੍ਹਾਂ ਕਰਦੇ ਨੇ, ਉਹ ਤੇ ਆਪਣਾ ਫੜ ਲੈਂਦੇ ਨੇ। ਜਿਹਨੇ ਲਗਾ ਮਾਰਨਾ ਚੈਨ ਦੇ ਵਿੱਚ, ਉਹ ਤਾਂ ਫੇਰ ਹੀ ਫੜ ਸਕਦਾ ਜੇ ਉਹਨੂੰ ਨਾਲ ਦੇ ਬੰਦੇ ਦਾ ਸਹਿਯੋਗ ਮਿਲੇ।
ਇਹ ਤਾਂ ਹੈ ਬਾਈ, ਵੀ ਦੋ ਸਾਈਡ ਦਾ ਘੇਰੀ ਘੁੰਮਿਆ ਵਧੀਆ ਨਾਲ ਬਾਈ, ਫਿਰ ਹੀ ਫੜਾ ਬਾਈ।
ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਤੁਸੀਂ ਪਿਛਲੀ ਵਾਰੀ ਕੈਨੇਡਾ ਖੇਡੇ ਹੋਗੇ, ਉਦੋਂ ਸੀਤੇ ਬਾਈ ਹੋਰੀ ਸਾਰੇ ਇਹੀ ਗੱਲ ਕਰਦੇ ਸੀ ਵੀ ਸਾਨੂੰ ਸੈੱਟ ਦਾ ਸਟਾਪਰ ਚਾਹੀਦਾ ਜਿਹੜਾ ਸੈੱਟ ਦੇ ਵਿੱਚ ਫੜੇ। ਫਿਰ ਉੱਥੇ ਤੁਹਾਨੂੰ ਸਹਿਯੋਗ ਮਿਲਿਆ ਜੱਗੂ ਹੋਰਾਂ ਦਾ? ਜੱਗੂ ਹੋਰੀ ਤੁਹਾਡੇ ਨਾਲ ਖੇਡਦੇ ਸੀ?
ਬਾਈ ਜੱਗੂ ਇੱਕੇ ਮੈਚ ਖੇਡਿਆ ਆਪਣੇ ਨਾਲ।
ਹਾਂ, ਜੱਗੂ ਸੱਟ ਲੱਗ ਗਈ ਸੀ। ਕੁਲਵੀਰ ਜਟਾਣਾ ਖੇਡਦਾ ਸੀ ਮੇਰੇ ਖਿਆਲ 'ਚ।
ਕੁਲਵੀਰ ਜਟਾਣਾ ਖੇਡਿਆ, ਰਾਜਪੂਤ ਖੇਡਿਆ ਬਾਈ।
ਬਿਲਕੁਲ ਬਿਲਕੁਲ।
ਹਾਂ।
ਬਹੁਤ ਵੱਡੇ ਇਹ ਮਤਲਬ ਨਾਂ ਨੇ ਕਬੱਡੀ 'ਚ, ਕੁਲਵੀਰ ਜਟਾਣਾ, ਰਾਜਪੂਤ। ਇਹ ਫਿਰ ਤੁਹਾਨੂੰ ਸਹਿਯੋਗ ਕਰਦੇ ਸੀ?
ਹਾਂ ਬਾਈ, ਵਧੀਆ ਸਹਿਯੋਗ ਕਰਦੇ ਸੀ।
ਕਿਉਂਕਿ ਤੁਸੀਂ ਜਿਹੜੇ ਮਤਲਬ ਰੇਡਰਾਂ ਨੂੰ ਜੱਫੇ ਲਾਏ ਨੇ, ਉਹ ਕਾਰਨ ਉਹੀ ਬਣ ਗਿਆ ਨਾ ਵੀ ਉਹਨਾਂ ਦਾ ਤੁਹਾਨੂੰ ਸਹਿਯੋਗ ਸੀਗਾ।
ਉੱਧਰ ਬਾਈ ਇੱਕ ਹੋਰ ਹੋ ਗਿਆ, ਮੇਰੇ 10-15 ਜੱਫੇ ਫੜੇ ਫੁੜੇ ਵੀ ਨਿਕਲ ਗਏ, ਮੈਂ ਹਲਕਾ ਜਾਫੀ ਦਾ ਥੋੜਾ ਕਾਲੇ ਗਰਾਊਂਡ ਤੇ। ਹਾਂ।
ਗੇਮ ਸੀ ਘਾਹ ਦੇ। ਅੱਛਾ ਕਰਮੀ, ਹਾਂ ਇਹ ਗੱਲ ਵੀ ਆਪਾਂ ਸਾਂਝੀ ਕਰਦੇ ਹਾਂ, ਉਰੇ ਤੁਸੀਂ ਮਿੱਟੀ ਤੇ ਖੇਡਦੇ ਹੋ ਇੰਡੀਆ, ਬਾਹਰ ਜਾ ਕੇ ਤੁਸੀਂ ਘਾਹ ਤੇ ਖੇਡਦੇ ਹੋਗੇ, ਫਿਰ ਦਿੱਕਤ ਆਉਂਦੀ ਹੈਗੀ?
ਹਾਂ ਬਾਈ, ਦਿੱਕਤ ਆਉਂਦੀ ਹੈ ਘਾਹ ਤੇ ਮਿੱਟੀ ਦੀ ਬਾਈ।
ਅੱਛਾ, ਪੈਰ ਪੂਰ ਮਤਲਬ ਬੈਲੈਂਸ ਬਣਾਉਣਾ ਹੈ।
ਪੈਰਾਂ ਦਾ ਵੀ ਹੁੰਦਾ ਬਾਈ, ਹਾਂ। ਹਲਕਾ ਜਾਫੀ ਨੂੰ ਥੋੜਾ ਔਖਾ ਬਾਈ ਖੇਡਣਾ ਘਾਹ ਤੇ।
ਹਲਕੇ ਜਾਫੀ ਨੂੰ ਔਖਾ ਵੀ ਹੈ ਤੇ ਪੈਰਾਂ ਦਾ ਵੀ ਹੁੰਦਾ ਵੀ ਪੈਰ ਲੱਗਦੇ ਨੇ ਕਿ ਨਹੀਂ ਲੱਗਦੇ।
ਹਾਂ ਬਾਈ। ਹਾਂ ਬਾਈ।
ਬਿਲਕੁਲ ਬਿਲਕੁਲ। ਅੱਛਾ ਕਰਮੀ, ਖੇਡ ਰਹੇ ਹੋਵੋਗੇ ਲਗਾਤਾਰ, ਕਬੱਡੀ ਦੀ ਸਮਝ ਤੇ ਆ ਗਈ ਹੋਣੀ ਹੁਣ, ਕਿਉਂਕਿ ਹੁਣ ਤੇ ਤੁਹਾਨੂੰ ਦੱਸਣ ਦੀ ਮਤਲਬ ਲੋੜ ਨਹੀਂ ਪੈਂਦੀ, ਕਿਉਂਕਿ ਤੁਸੀਂ 35 ਤੋਂ ਸ਼ੁਰੂ ਕੀਤੀ ਹੋਈ ਹੈ ਕਬੱਡੀ।
ਹਾਂ ਬਾਈ, ਕਬੱਡੀ। ਹਾਂ ਬਾਈ।
ਹੁਣ ਤੇ ਮਤਲਬ ਇਹ ਹੈ ਵੀ ਸੂਤ ਆਏ ਦੀ ਹੈ।
ਹਾਂ ਬਾਈ, ਹੁਣ ਤਾਂ ਬਸ ਜਦੋਂ ਦਿਨ ਮਾੜਾ ਹੋ ਗਿਆ।
ਹਾਂ, ਦਿਨ ਦਿਨ ਦੀ ਹੈ ਹੁਣ ਤਾਂ ਵੀ ਚਲੋ ਕੋਈ ਕਈ ਵਾਰੀ ਸਰੀਰ ਸਾਥ ਦਿੰਦਾ ਹੈ, ਨਹੀਂ ਦਿੰਦਾ, ਉਦੋਂ ਮਤਲਬ ਬਣ ਜਾਂਦੀ ਹੈ ਗੱਲ। ਐਸੇ ਕਰ ਵੀ ਪਿੰਡਾਂ ਦੇ ਮੈਚ ਖੇਡਣ ਦਾ ਜ਼ਿਆਦਾ ਤੁਸੀਂ ਮਜ਼ਾ ਲੈਂਦੇ ਹੋ ਜਾਂ ਫਿਰ ਕਲੱਬਾਂ ਦੀ ਕਬੱਡੀ ਤੁਹਾਨੂੰ ਚੰਗੀ ਲੱਗਦੀ ਹੈ?
ਹੁਣ ਤਾਂ ਬਾਈ ਮੈਚ ਕਲੱਬਾਂ ਦੇ ਵਧੀਆ ਖੇਡਣ ਦਿੰਦਾ ਬਾਈ, ਕਿਉਂ ਲੰਬੇ ਮੈਚ ਮਿਲੇ ਬੰਦਾ ਖੁੱਲੇ ਟੱਚ ਲੈ ਸਕਦਾ ਬਾਈ, ਫਰੀ ਮਾਈਂਡ ਖੇਡ ਸਕਦਾ।
ਬਿਲਕੁਲ ਬਿਲਕੁਲ। ਕਰਮੀ, ਅੱਛਾ, ਪਿਛਲੇ ਦਿਨੀ ਛਾਜਲੀ ਮੈਚ ਹੋਇਆ ਹੈ, ਸੈਮੀਫਾਈਨਲ ਦੇ ਵਿੱਚ ਤੁਸੀਂ ਲੂਜ਼ ਕਰ ਗਏ। ਤੁਹਾਡਾ ਬਹੁਤ ਵਧੀਆ ਟੂਰਨਾਮੈਂਟ ਵੀ ਬਹੁਤ ਵਧੀਆ ਸੀ ਤੇ ਤੁਹਾਡੇ ਮੈਚ ਵੀ ਬਹੁਤ ਵਧੀਆ ਲੱਗੇ। ਇੱਕ ਚੀਜ਼ ਹੋਰ ਜਿਹੜੀ ਤੁਹਾਨੂੰ ਪੇਸ਼ ਆਈ ਹੈ ਉੱਥੇ, ਜਿਹੜਾ ਰਿਵਿਊ ਦਿੰਦੇ ਨੇ ਕਬੱਡੀ ਦੇ ਵਿੱਚ ਥਰਡ ਅੰਪਾਇਰ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਈ ਉਹਦੇ ਧੱਕਾ ਹੋਇਆ ਸਾਡੇ ਨਾਲ ਛਾਜਲੀ।
ਅੱਛਾ।
ਹਾਂ, ਪਹਿਲਾਂ ਉਹਨਾਂ ਨੇ
ਨਹੀਂ, ਕਮੇਟੀ ਵੱਲੋਂ ਧੱਕਾ ਹੋਇਆ ਕਿ ਗਰਾਊਂਡ ਵੱਲੋਂ?
ਨਾ ਬਾਈ, ਗਰਾਊਂਡ ਬਦਲ ਹੋਇਆ, ਰੈਫਰੀਆਂ ਬਦਲ ਧੱਕਾ ਹੋਇਆ।
ਅੱਛਾ। ਨਹੀਂ, ਮੈਂ ਉਹੀ ਗੱਲ ਕਰ ਰਿਹਾ ਵੀ ਜਿਹੜਾ ਰਿਵਿਊ ਲਿਆ ਜਾ ਰਿਹਾ ਹੈਗਾ ਕਬੱਡੀ 'ਚ, ਉਹਦੇ ਲਈ ਪ੍ਰੋਪਰ ਸੁਵਿਧਾ ਤੇ ਦੇਖੋ ਕੋਈ ਹੈ ਨਹੀਂ, ਕਿਉਂਕਿ ਜੇ ਤੁਸੀਂ ਰਿਵਿਊ ਲੈਣਾ ਹੈ ਜਾਂ ਦੇਣਾ ਹੈ, ਉਹਦੇ ਲਈ ਕੈਮਰੇ ਉਨੇ ਚਾਹੀਦੇ ਨੇ, ਟੱਚ ਨੂੰ ਜਿਹੜਾ ਬਰੀਕੀ ਨਾਲ ਦੇਖਣਾ। ਥੋੜੇ ਟੱਚ ਦੀ ਰੌਲਾ ਸੀ ਨਾ ਕੋਈ?
ਹਾਂ ਬਾਈ, ਟੱਚ ਦਾ ਵੀ ਜਦੋਂ ਇੱਕ ਗੋਗੋ ਵਾਲਾ ਪੁਆਇੰਟ ਸੀ ਬਾਈ ਢੇਰੀਆਂ ਕੋਲ, ਉਹ ਥੋੜਾ ਕਲੀਅਰ ਨਹੀਂ ਹੋਇਆ, ਉਹ ਤਾਂ ਉਹਨਾਂ ਨੇ ਰੈਫਰੀ ਡਿਸੀਜਨ ਦਿੱਤਾ।
ਅੱਛਾ, ਰੈਫਰੀ ਡਿਸੀਜਨ ਕੀ ਸੀ?
ਉਹਨਾਂ ਨੇ ਰੈਫਰੀ ਡਿਸੀਜਨ ਜਾਫੀ ਦਾ ਨੰਬਰ ਦਿੱਤਾ ਸੀ। ਜਦੋਂ ਆਪਣ ਵਾਲੀ ਵਾਰੀ ਆਈ, ਉਹ ਕਲੀਅਰ ਹੋਇਆ, ਮੈਂ ਬਈ ਉਹ ਡਿਸੀਜਨ ਦਿੱਤੇ ਨੇ ਉਹਨਾਂ ਨੇ ਹੈਂ।
ਅੱਛਾ।
ਹਾਂ, ਮੈਂ ਤਾਂ ਪਹਿਲਾਂ ਵੀ ਰੈਫਰੀ ਡਿਸੀਜਨ ਰੱਖੋ ਬਾਈ, ਜਿਹੜਾ ਰੈਫਰੀ ਨੇ ਦੇਤਾ ਦੇਤਾ।
ਤੇ ਤੁਸੀਂ ਲੰਮੇ ਸਮੇਂ ਤੋਂ ਕਬੱਡੀ ਖੇਡਦੇ ਆ ਰਹੇ ਹੋ। ਜਦੋਂ ਤੁਸੀਂ ਖੇਡਣਾ ਸ਼ੁਰੂ ਕੀਤਾ, ਜਿਨ੍ਹਾਂ ਦਿਨਾਂ ਦੀ ਤੁਸੀਂ ਗੱਲ ਕਰਦੇ ਹੋ, 2005, 6, 7, 8, ਉਦੋਂ ਕੋਈ ਰਿਵਿਊ ਨਹੀਂ ਹੁੰਦਾ ਸੀਗਾ ਤੇ ਨਾ ਕੋਈ ਲਾਈਵ ਹੁੰਦਾ ਸੀ।
ਨਾ ਬਾਈ।
ਜਿਹੜਾ ਫੈਸਲਾ ਰੈਫਰੀ ਹੁੰਦਾ ਸੀ, ਜਿਹੜਾ ਉਹਨੇ ਦੇ ਦਿੱਤਾ, ਉਹੀ ਸਾਰਿਆਂ ਨੂੰ ਮੰਨਣਾ ਪੈਂਦਾ ਸੀ।
ਹਾਂ ਬਾਈ।
ਫਿਰ ਹੁਣ ਕਿਉਂ ਦਿੱਕਤ ਆ ਰਹੀ ਹੈਗੀ? ਹੁਣ ਰੈਫਰੀਆਂ ਦੇ ਫੈਸਲੇ ਕਿਉਂ ਨਹੀਂ ਮੰਨੇ ਜਾ ਰਹੇ?
ਬਾਈ ਹੁਣ ਇਹ 3-4 ਸਾਲਾਂ ਤੋਂ ਹੋ ਰਿਹਾ ਬਾਈ ਰਿਵਿਊ ਵਾਲਾ ਸਿਸਟਮ, ਇਹ ਬੰਦ ਹੋ ਜਾਏ ਤਾਂ ਵਧੀਆ। ਜਿਹੜਾ ਡਿਸੀਜਨ ਹੋ ਗਿਆ, ਹੋ ਗਿਆ ਪੱਕਾ ਬਾਈ।
ਬਿਲਕੁਲ।
ਨਾਲੇ ਤਾਂ ਟਾਈਮ ਖਰਾਬ ਹੁੰਦਾ ਬਾਈ, ਉਹਦੇ ਤੇ ਘੰਟਾ ਖਰਾਬ ਹੋ ਗਿਆ।
ਬਿਲਕੁਲ।
ਨਹੀਂ, ਇੱਕ ਘੰਟਾ ਉਹਦੇ ਫਾਈਨਲ ਹੋ ਲੈਂਦਾ ਇਹਨਾਂ ਟਾਈਮ 'ਚ ਬਾਈ, ਕਿਤੇ ਘੰਟਾ ਡੇਢ ਘੰਟਾ ਲੇਟ ਹੋ ਗਏ।
ਜਾਂ ਫਿਰ ਪ੍ਰੋਪਰ ਸੁਵਿਧਾ ਹੋਵੇ ਉਹਦੀ ਵੀ ਕੈਮਰਾ ਬੰਦੇ ਦੇ ਸਿਰ ਤੇ ਲੱਗਿਆ ਹੋਵੇ।
ਹਾਂ ਬਾਈ, ਚਾਹੇ ਪ੍ਰੋਪਰ ਕਲੀਅਰ ਹੋਵੇ, ਹਾਂ ਬਈ ਬੰਦਾ ਨਾਲ ਦੀ ਨਾਲ ਕਰੇ ਡਿਸੀਜਨ ਵੀ ਹੈ।
ਬਿਲਕੁਲ ਬਿਲਕੁਲ। ਹੁਣ ਰੀਸ ਤੇ ਆਪਾਂ ਨੇ ਬਹੁਤ, ਮਤਲਬ ਜਿਵੇਂ ਕਹਿੰਦੇ ਵੱਡੀ ਕਰ ਲਈ, ਕ੍ਰਿਕਟ ਵਾਲਿਆਂ ਦੀ ਕਰ ਲਈ ਜਾਂ ਦੂਜੀਆਂ ਜਿਹੜੀਆਂ ਵੱਡੀਆਂ ਗੇਮਾਂ ਨੇ, ਪਰ ਉਹ ਆਪਣੇ ਕੋਲ ਉਹ ਸਾਧਨ ਹੈ ਨਹੀਂ ਗੇ।
ਹਾਂ ਬਈ, ਰਿਵਿਊ ਦਾ ਵੀ ਸਿਸਟਮ ਹੋਣਾ ਚਾਹੀਦਾ ਵੀ ਮਿੰਟ ਇੱਕ ਇੱਕ 2 ਮਿੰਟ 'ਚ ਕਲੀਅਰ ਕਰ ਦੇ ਬਾਈ, ਦੇਖ ਕੇ ਥਰਡ ਅੰਪਾਇਰ।
ਬਿਲਕੁਲ। ਦੁੱਖ ਹੁੰਦਾ ਹੈ ਜਦੋਂ ਮਤਲਬ ਟੀਮ ਸਿਰੇ ਜਾ ਕੇ ਇਸ ਤਰ੍ਹਾਂ ਦੀ ਸਥਿਤੀ ਚੋਂ ਲੰਘਦੀ ਹੈਗੀ ਮੈਚ। ਅੱਛਾ ਕਰਮੀ, ਇੱਕ ਫਿਰ ਰਾਤ ਬਹੁਤ ਹੁੰਦੀ ਹੈਗੀ ਆਪਣੇ ਪਿੰਡਾਂ 'ਚ, ਬੜੀ ਰਾਤ ਨੂੰ ਟੂਰਨਾਮੈਂਟ ਹੋਈ ਜਾਂਦੇ ਨੇਗੇ ਅੱਧੀ ਅੱਧੀ ਰਾਤ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਬਈ ਇਹ ਤਾਂ ਔਖਾ ਹੈ ਰਾਤ ਨੂੰ ਆਉਣਾ, ਇੱਕ ਇੱਕ ਦੋ ਦੋ 3 ਵਜੇ ਘਰੇ ਆਉਣਾ, ਫਿਰ ਅਗਲੇ ਦਿਨ ਫਿਰ 10-11 ਵਜੇ ਖੇਡਣਾ, ਫਿਰ ਅਗਲੇ ਦਿਨ ਖੇਡਣਾ ਬਹੁਤ ਔਖਾ ਹੋ ਬਈ। ਥੋੜਾ ਜਲਦੀ ਨੂੰ 8-9 ਵਜੇ ਤੱਕ ਮੈਚ ਵੀ ਫਾਈਨਲ ਹੋ ਜਾ ਬਈ, ਬੰਦਾ 11-12 ਵਜੇ ਤੱਕ ਘਰੇ ਆ ਜਾ, ਤੇ ਘਰੇ ਆ ਕੇ ਖੁਰਾਕ ਖਰੂਕ ਖਾ ਕੇ ਸੋ ਜਾ ਬਈ ਬੰਦਾ, ਅਗਲੇ ਦਿਨ ਫਿਰ ਖੇਡਣ ਨੂੰ।
ਅੱਛਾ ਕਰਮੀ, ਤੁਹਾਡੇ ਤਾਂ ਇੱਧਰ ਦੁੱਧ ਬਹੁਤ ਹੈਗਾ, ਦੇਸੀ ਖੁਰਾਕਾਂ ਜ਼ਿਆਦਾ ਨੇ ਸਾਡੇ ਹੈਗੀ। ਤਾਂ ਤੁਸੀਂ ਚਲੋ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਹੋ, ਪਰ ਤੁਹਾਡਾ ਜਿਹੜਾ ਮਤਲਬ ਕਹਿੰਦੇ ਹੁੰਦੇ ਨੇ ਵੀ ਹਰਿਆਣਾ ਦੇ ਨੇੜੇ ਹੋਣ ਕਰਕੇ ਪਸ਼ੂ ਬਹੁਤ ਜ਼ਿਆਦਾ ਰੱਖੇ ਹੋਏ ਨੇ। ਇੱਧਰ ਖੁਰਾਕ ਕੀ ਰਹਿੰਦੀ ਹੈਗੀ ਤੁਹਾਡੀ?
ਬਈ ਖੁਰਾਕ ਤਾਂ ਇਹ ਆਪਣੇ ਘਿਓ ਦੁੱਧ।
ਥੋੜੇ ਜ਼ਿਆਦਾ ਹੈ ਹਨਾ?
ਹਾਂ ਬਈ।
ਥੋੜੇ ਦੁੱਧ ਘਿਓ ਜ਼ਿਆਦਾ ਹੈਗਾ। ਅੱਛਾ ਕਰਮੀ, ਪਿੰਡਾਂ ਦੇ ਜਿਹੜੇ ਟੂਰਨਾਮੈਂਟ ਨੇਗੇ, ਉਹਦਾ ਆਪਾਂ ਚਲੋ ਗੱਲ ਕਰ ਹੀ ਰਹੇ ਹੈਗੇ, ਪਰ ਪਿੱਛੋਂ ਜਾ ਕੇ ਤੁਸੀਂ ਖੇਡੇ ਬਹੁਤ ਤਕੜਾ ਪਿੰਡਾਂ 'ਚ। ਐਤਕੀ ਸੀਜ਼ਨ ਦੇ ਜਿਹੜੇ ਪਿਛਲੇ ਮੈਚ ਹੋਏ ਨੇ, ਮਤਲਬ ਮਾਰਚ ਦੇ ਮੈਚ, ਉਹਨਾਂ ਦੇ ਵਿੱਚ ਤੁਹਾਡਾ ਪ੍ਰਦਰਸ਼ਨ ਬਹੁਤ ਜ਼ਿਆਦਾ ਜ਼ਬਰਦਸਤ ਰਿਹਾ।
ਸ਼ੁਰੂ ਦੇ ਵਿੱਚ ਓਨਾ ਨਹੀਂ ਸੀਗਾ। ਅਕੈਡਮੀਆਂ 'ਚ ਵੀ ਤੁਸੀਂ, ਮੈਂ ਜਦੋਂ ਤੁਹਾਨੂੰ ਦੇਖਿਆ, ਤੁਸੀਂ ਮੈਚ ਖੇਡੇ ਅਕੈਡਮੀ ਦੇ, ਥੋੜ੍ਹਾ ਠੰਡਾ ਖੇਡੇ, ਪਰ ਪਿੱਛੋਂ ਆ ਕੇ ਤੁਸੀਂ ਨੇ ਬੜਾ ਧੂੰਆਂ ਕੱਢਿਆ ਹੈਗਾ। ਜਿਵੇਂ ਤੁਸੀਂ ਇੱਧਰ ਬਠਿੰਡਾ ਸਾਈਡ, ਮੌੜ ਮੰਡੀ ਸਾਈਡ ਕਈ ਮੈਚ ਲਗਾਤਾਰ ਜਿੱਤੇ, ਇਹਦਾ ਕੀ ਕਾਰਨ ਰਿਹਾ?
ਹਾਂ ਬਾਈ, ਪਿਛਲੀ ਵਾਰ ਸਾਰੇ ਮੈਚ ਥੋੜਾ ਬਾਈ ਇਹ ਵੀ ਹੋ ਜਾਏ ਬੰਦਾ ਨੂੰ ਥੋੜਾ, ਇੱਕ ਵਾਰ ਬੰਦਾ ਬਾਹਰ ਖੇਡਿਆ ਵਾ ਨਹੀਂ, ਥੋੜਾ ਬੰਦੇ ਦਾ ਵੀ ਮਨੋਬਲ ਸਾ ਵੱਧ ਜਾ ਬਾਈ, ਉਹਦੇ ਨਾਲ ਬੰਦਾ ਹੋਰ ਵੀ ਤਕੜਾ ਖੇਡਦਾ ਬਾਈ, ਹੈਂ।
ਪ੍ਰੈਸ਼ਰ ਵੀ ਹੁੰਦਾ ਹੈ।
ਹਾਂ, ਫਰੀ ਮਾਈਂਡ ਹੋ ਜਾ ਬੰਦਾ ਬਾਹਰ ਖੇਡਿਆ ਵਾ, ਦੂਜਿਆਂ ਨੂੰ ਵੀ ਨੂੰ ਲੱਗਾ ਬੰਦਾ ਬਾਹਰ ਖੇਡ ਕੇ ਆ ਰਿਹਾ ਬਾਈ, ਥੋੜਾ ਦੂਸਰੀ ਟੀਮ ਵਾਲਿਆਂ ਨੂੰ ਪ੍ਰੈਸ਼ਰ ਹੁੰਦਾ ਬਾਈ, ਉਸ ਟਾਈਮ ਨੂੰ ਬੰਦਾ ਖੁੱਲ ਕੇ ਖੇਡਦਾ ਬਾਈ ਫਿਰ।
ਬਿਲਕੁਲ। ਅੱਛਾ ਕਰਮੀ, ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਸਾਰੇ, ਪਿੰਡਾਂ ਦੇ ਲੋਕਾਂ ਦਾ ਕੀ ਸਹਿਯੋਗ ਰਿਹਾ ਹੈਗਾ ਹੁਣ ਤੱਕ? ਤੁਹਾਡੇ ਪਿੰਡਾਂ ਦੇ ਵਿੱਚ ਕੀ ਮਤਲਬ ਵਿਊ ਹੈ ਲੋਕਾਂ ਦਾ ਤੁਹਾਡੀ ਗੇਮ ਪ੍ਰਤੀ ਜਾਂ ਤੁਹਾਡੇ ਸਾਰੇ ਸਾਥੀ ਪਲੇਅਰਾਂ ਪ੍ਰਤੀ?
ਬਾਈ ਵਧੀਆ ਪਿੰਡ ਵਾਲਿਆਂ ਦਾ ਸਹਿਯੋਗ।
ਕਿਉਂਕਿ ਪਿੰਡ ਦਾ ਸਹਿਯੋਗ ਹੋਣਾ ਜਾਂ ਲੋਕਾਂ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ।
ਨਾ ਬਾਈ, ਵਧੀਆ ਸਾਰੇ ਪਿੰਡ ਦਾ ਸਹਿਯੋਗ ਆਪਣੇ ਨਾਲ ਬਾਈ।
ਅੱਛਾ, ਯੂਰਪ ਦੇ ਵਿੱਚ ਖੇਡ ਕੇ ਆਏ ਹੋ, ਦਵਿੰਦਰ ਸਿੰਘ ਘਲੋਟੀ ਹੋਰਾਂ ਦੀ ਜਿਹੜੀ ਫਰੈਂਕਫੋਰਟ ਘਲੋਟੀ ਟੀਮ ਸੀਗੀ, ਉਹਨਾਂ ਦਾ ਉੱਥੇ ਤੁਹਾਨੂੰ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ? ਕਲੱਬ ਦਾ ਕਿਵੇਂ ਸਹਿਯੋਗ ਸੀਗਾ?
ਬਾਈ ਕਲੱਬ ਦਾ ਬਾਹਲਾ ਵਧੀਆ ਸਹਿਯੋਗ ਸੀ ਬਾਈ, ਸਾਰੀ ਚੀਜ਼ ਪੂਰੀ ਥੀ ਬਾਈ।
ਕਿਸ ਤਰ੍ਹਾਂ ਦੇ ਮੈਚ ਸੀਗੇ ਉੱਥੇ? ਤੁਹਾਡੇ ਬਰਾਬਰ ਟੀਮਾਂ ਕਿਹੋ ਜਿਹੀਆਂ ਸੀ?
ਟੀਮਾਂ ਬਾਈ ਆਪਣੀ ਟੀਮ ਬਾਹਲੀ ਵਧੀਆ ਬਣ ਰਹੀ ਥੀ, ਫਿਰ ਖੇਡੀ ਬਾਹਲੀ ਮਾੜੀ ਹੈ ਬਾਈ ਉਹ ਟੀਮਾਂ ਨਾਲ ਦੇਖ।
ਇਹਦੇ ਨਾਲ ਥੋੜਾ ਜਿਹਾ ਪ੍ਰਮੋਟਰ ਦੇ ਮਨ ਤੇ ਗੱਲ
ਬਾਈ ਹੁੰਦਾ ਹੈ ਬਈ, ਸਭ ਤੋਂ ਇੱਕ ਮੈਚ ਵੀ ਜਿੱਤੇ ਨੇ ਬਾਈ ਅਸੀਂ, 11 ਟੂਰਨਾਮੈਂਟ ਖੇਡੇ।
11 ਟੂਰਨਾਮੈਂਟ ਖੇਡੇ, ਸੈਮੀਫਾਈਨਲ ਤੱਕ ਵੀ ਨਹੀਂ ਗਏ?
ਸੈਮੀ, ਤਿੰਨ ਸੈਮੀ ਖੇਡੇ ਆ ਬਾਈ।
ਅੱਛਾ ਅੱਛਾ, ਚਲੋ ਜਿੱਤ ਹਾਰ ਤੇ ਬਣੀ ਆਈ ਹੈ ਤਾਂ ਗੇਮ ਹੈ ਫਿਰ, ਬੜੇ ਬੜੇ ਹਾਰਦੇ ਰਹੇ ਨੇ, ਬੜੇ ਬੜੇ ਜਿੱਤਦੇ ਰਹੇ ਨੇਗੇ। ਤੁਹਾਡੇ ਪਲੇਅਰਾਂ ਦੇ ਥੋੜੇ ਸੱਟਾਂ ਲੱਗਣ ਕਾਰਨ ਥੋੜੀ ਦਿੱਕਤ ਆਈ ਹੈਗੀ।
ਹਾਂ ਬਾਈ।
ਅੱਛਾ ਕਰਮੀ, ਤਿਆਰੀ ਕਿਸ ਤਰ੍ਹਾਂ ਦੀ ਕਰਦੇ ਹੋ?
ਤਿਆਰੀ ਬਾਈ ਗਰਾਊਂਡ ਮੇਂ ਕਰਦੇ ਆ ਬਾਈ, ਮੈਂ ਤਾਂ ਰਨਿੰਗ ਰੁਨਿੰਗ
ਨਹੀਂ, ਜਿਹੜਾ ਤੁਹਾਡਾ ਦਾਅ ਹੈਗਾ, ਮਤਲਬ ਫਾਸਟ ਦਾਅ ਹੈ ਤੁਹਾਡਾ, ਫਾਸਟ ਕੈਂਚੀ ਮਾਰਦੇ ਹੋ ਤੁਸੀਂ ਰੇਡਰ ਦੇ ਜਾਂ ਤੁਸੀਂ ਥੱਲੋਂ ਫੜਦੇ ਹੋਗੇ, ਮਤਲਬ ਬਰਾਬਰ ਹੋ ਕੇ ਤੁਸੀਂ ਬਹੁਤ ਘੱਟ ਘੇਰਦੇ ਹੋਗੇ, ਕਿਉਂਕਿ ਜਦੋਂ ਤੁਸੀਂ ਸਟਰਗਲ ਵੀ ਕਰ ਰਹੇ ਹੁੰਦੇ ਹੋ ਕਿਸੇ ਰੇਡਰ ਨਾਲ, ਚਾਹੇ ਤੁਸੀਂ ਆਪਣਾ ਅੰਬੇ ਨਾਲ ਕਰਦੇ ਹੋ, ਚਾਹੇ ਗੱਜਣ ਨਾਲ ਕਰਦੇ ਹੋ, ਚਾਹੇ ਭੂਰੀ ਛੰਨਾ ਨਾਲ, ਫਿਰ ਵੀ ਤੁਹਾਡਾ ਦਾਅ ਤਾਂ ਉਹੀ ਹੁੰਦਾ ਵੀ ਕੈਂਚੀ ਮਾਰਨੀ ਹੁੰਦੀ ਹੈ ਤੁਸੀਂ ਨੇ ਜਾਂ ਤੁਸੀਂ ਨੇ ਪੱਟ ਭਰਨਾ ਹੁੰਦਾ।
ਹਾਂ ਬਾਈ, ਆਪਾਂ ਲਗਾਤਾਰ ਸਟਾਰਟਿੰਗ ਦੇ ਛੋਟੇ ਵੇਟ ਤੋਂ ਚੱਲ ਰਿਹਾ ਬਾਈ ਇਹ ਲਾ।
ਇਹਦੇ ਨਾਲ ਫਿਰ ਇਹਦੀ ਤਿਆਰੀ ਕਿਸ ਤਰ੍ਹਾਂ ਦੀ ਹੁੰਦੀ ਹੈ? ਕਿਹੜੀ ਮਤਲਬ ਸਟਾਪਰਾਂ ਦੇ ਅਲੱਗ-ਅਲੱਗ ਤਿਆਰੀ ਹੁੰਦੀ ਹੈ ਨਾ, ਜੇ ਕੋਈ ਗੁੱਟ ਫੜਦਾ ਤਾਂ ਉਹ ਆਪਣੀ ਮਤਲਬ ਹੱਥ ਮਜ਼ਬੂਤ ਕਰਦਾ ਹੈ।
ਹਾਂ ਬਾਈ, ਆਪਣਾ ਆਪਦਾ ਲਗਾ ਹੁੰਦਾ ਇੱਕ ਇੱਕ, ਹੈਂ, ਮੇਨ ਲਗਾ ਹੁੰਦਾ ਜਿਹੜਾ।
ਤਿਆਰੀ ਫਿਰ ਕਿੰਨੇ ਘੰਟੇ ਮਿਹਨਤ ਕਰਦੇ ਹੋ ਗਰਾਊਂਡ ਦੇ ਵਿੱਚ?
ਬਾਈ ਕਰਦੇ ਨੇ ਸਾਰੇ ਮੁੰਡੇ, 2-2.5 ਘੰਟੇ ਲੱਗੇ ਰਹਿੰਦੇ ਨੇ ਸ਼ਾਮ ਨੂੰ ਬਾਈ, ਸਵੇਰੇ ਵੀ ਜਾਂਦੇ ਸਾਰੇ। ਮੈਂ ਤਾਂ ਘੱਟ ਹੀ ਕਰਦਾ ਬਾਈ।
ਆਹ ਸੀਜ਼ਨ ਦੇ ਵਿੱਚ ਜਿਹਦੇ ਨੇ ਚਲੋ ਜਿਹੜਾ ਮੈਚ ਹੋਇਆ ਉਹ ਤਾਂ ਆਪਾਂ ਨੇ ਸਾਰਿਆਂ ਨੇ ਦੇਖਿਆ ਹੈਗਾ, ਕਿਹੜਾ ਰੇਡਰ ਜਿਹਨੂੰ ਫੜ ਕੇ ਲੱਗਿਆ ਵੀ ਸੀਜ਼ਨ ਦੇ ਵਿੱਚ, ਕਿਉਂਕਿ ਕੁਝ ਕੁ ਬੰਦੇ ਹੁੰਦੇ ਨੇ ਨਾ, ਜਿਵੇਂ ਪੰਜਾਬ ਦੇ ਵਿੱਚ ਹੁਣ ਕੁਝ ਕੁ ਰੇਡਰ ਨੇ ਜਿਨ੍ਹਾਂ ਨੂੰ ਫੜਨਾ ਔਖਾ ਹੈਗਾ ਤੇ ਜਿਨ੍ਹਾਂ ਨਾਲ ਖੇਡਣਾ ਔਖਾ ਹੈ, ਕਿਹੜਾ ਰੇਡਰ ਨੂੰ ਐਤਕੀ ਫੜਿਆ ਤੇ ਸਵਾਦ ਆਇਆ ਵੀ?
ਬਾਈ ਅੰਬੇ ਨੂੰ ਹੈ ਬਈ, ਅੰਬੇ ਦਾ ਸਭ ਤੋਂ ਤਕੜਾ ਬਾਈ, ਅੰਬਾ ਫੜਿਆ ਤਾ।
ਅੰਬੇ ਨੂੰ ਫਿਰ ਫੜਿਆ ਐਤਕੀ?
ਹਾਂ ਬਾਈ।
ਕਿੱਥੇ?
ਅੰਬਾ ਫੜਿਆ ਤਾ ਬਾਈ ਅਸੀਂ ਇੱਧਰ ਬਰਨਾਲੇ ਸਾਈਡ ਫੜਿਆ ਤਾ ਬਾਈ।
ਅੱਛਾ। ਅੰਬਾ ਹੁਣ ਮਤਲਬ ਟੌਪ ਰੇਡਰ ਹੈ ਪੰਜਾਬ ਦਾ ਆਪਣਾ ਸਾਰੇ।
ਛੰਨਾ ਫੜਿਆ ਤਾ ਬਾਈ।
ਫਤਿਹਗੜ੍ਹ ਛੰਨਾ।
ਹਾਂ, ਭੂਰੀ ਦੇ ਪਿੰਡ।
ਭੂਰੀ ਦੇ ਪਿੰਡ ਫਤਿਹਗੜ੍ਹ ਛੰਨਾ। ਉੱਥੇ ਤੁਸੀਂ ਨੇ ਅੰਬੇ ਨੂੰ ਜੱਫਾ ਲਾਇਆ, ਕਿਉਂਕਿ ਅੰਬਾ ਵੀ ਹੁਣ ਇਸ ਟਾਈਮ ਪੂਰਾ ਟੌਪ ਰੇਡਰ, ਜਿਵੇਂ ਸੁਲਤਾਨ ਹੈ, ਬੁਲਟ ਹੈ, ਅੰਬਾ ਹੈ, ਸਾਜੀ ਹੈ, ਇਹ ਆਪਣੇ ਪੰਜਾਬ ਦੇ ਬੜੇ ਵੱਡੇ ਰੇਡਰ ਨੇਗੇ ਜਿਨ੍ਹਾਂ ਨੂੰ ਫੜਨਾ। ਅੱਛਾ, ਕਿਹੜੀ ਪਲੇਅਰ ਨਾਲ ਖੇਡ ਕੇ ਜਾਂ ਕਿਹੜੀ ਟੀਮ ਦੇ ਵਿਰੁੱਧ ਤੁਸੀਂ ਇੱਥੇ ਖੇਡ ਕੇ ਤੁਹਾਨੂੰ ਮਜ਼ਾ ਆਉਂਦਾ ਹੈਗਾ?
ਬਾਈ, ਖੇਡਣ ਦਾ ਮਜ਼ਾ
ਜਿਹਨਾਂ ਨਾਲ ਨੈਟ ਟੂ ਨੈਟ ਫਾਈਟ ਹੁੰਦੀ ਹੈਗੀ।
ਦੇਖੋ, ਮੈਂ ਚੈਨ
ਜਿਹਨਾਂ ਦਾ ਓਪਨ ਦੇ ਲਗਾਤਾਰ ਹੀ ਮੈਚ ਲੱਗਦੇ ਨੇ। ਇੱਕ ਤੇ ਹੁੰਦਾ ਨਾ ਵੀ ਆਪਾਂ ਕਿਸੇ ਟੀਮ ਨਾਲ ਕਦੇ-ਕਦੇ ਮੈਚ ਲੱਗਣਾ, ਇੱਕ ਹੁਣ ਜਿਵੇਂ ਹੁੰਦਾ ਵੀ ਇਲਾਕੇ ਦੇ ਵਿੱਚ ਆਪਾਂ ਇੱਥੇ ਕਿਤੇ ਮੈਚ ਦੇ ਦੇਣਾ ਤਾਂ ਮੈਚ ਲੱਗਣਾ ਹੀ ਲੱਗਣਾ।
ਇਲਾਕਿਆਂ ਦਾ ਵੀ ਪਹਿਲਾਂ ਤਾਂ ਆਪਣਾ ਜਦੋਂ ਰੱਤਾ ਤੇ ਹੋ ਗਈ ਟੀਮ ਇੱਧਰ ਖੇਡਿਆ ਕਰਦੀ।
ਬਿਲਕੁਲ।
ਦਿੜਬਾ ਹੋ ਗਈ, ਬੋਪਰ ਹੋ ਗਈ, ਇਹਨਾਂ ਨਾਲ ਆਉਂਦਾ ਮੈਚ ਤਾਂ ਬਾਈ। ਖੇਡਣ ਦਾ ਹੀ ਮਜ਼ਾ ਇਹਨਾਂ ਨਾਲ ਆਉਂਦਾ, ਜਿਵੇਂ ਜਦੋਂ ਦਿੜਬਾ ਤੇ ਬੋਪਰ ਨਾਲ ਲੱਗਦਾ ਮੈਚ ਬਾਈ।
ਬਿਲਕੁਲ ਬਿਲਕੁਲ। ਅੱਛਾ ਕਰਮੀ, ਕਿਹੜੇ ਮਤਲਬ ਬਹੁਤ ਸਾਰੇ ਇਨਾਮ ਹੁਣ ਕਬੱਡੀ 'ਚ ਆ ਗਏ, ਉਹਦੇ ਦੇ ਦੇਣਾ ਵੀ ਸਕਾਰਪੀਓ ਗੱਡੀਆਂ ਰੱਖੀਆਂ ਹੋਈਆਂ ਸੀਗੀਆਂ। ਇੱਕ ਰੀਝ ਕੀ ਹੈ ਪਲੇਅਰ ਦੀ ਵੀ ਆਹ ਖਿਤਾਬ ਆਪਾਂ ਵੀ ਜਿੱਤਣਾ ਹੈਗਾ, ਤੇ ਉਹਦੇ ਲਈ ਕੋਈ ਤਿਆਰੀ ਕਰਦੇ ਹੋਗੇ?
ਹਾਂ ਬਾਈ, ਰੀਝ ਤਾਂ ਹੁੰਦੀ ਆ ਬੰਦਾ ਬਾਈ, ਇੱਕ ਚੀਜ਼ ਜਿੱਤੇ ਬਾਈ, ਟਰੈਕਟਰ ਦਾ ਰੀਝ ਹੈ ਸਭ ਤੋਂ ਮੇਨ ਤਾਂ।
ਅੱਛਾ, ਵੀ ਟਰੈਕਟਰ ਇੱਕ ਵਾਰੀ ਜ਼ਰੂਰ ਜਿੱਤਣਾ ਹੈ।
ਹਾਂ ਬਾਈ।
ਐਤਕੀ ਬਹੁਤ ਸਾਰੇ ਟੂਰਨਾਮੈਂਟ ਹੋਣਗੇ ਇਸ ਵਾਰ ਪੰਜਾਬ 'ਚ, ਜਿਨ੍ਹਾਂ ਦੇ ਉੱਤੇ ਨਵੇਂ ਪੁਰਾਣੇ ਮੋਡੀਫਾਈਡ ਟਰੈਕਟਰ ਰੱਖੇ ਗਏ ਨੇ, ਤੇ ਕਰਮੀ ਕਰ ਰਿਹਾ ਫਿਰ ਤਿਆਰੀ ਉਸ?
ਹਾਂ ਬਾਈ, ਫੁੱਲ ਤਿਆਰੀ ਕਰਦੇ ਆ।
ਬਿਲਕੁਲ ਬਿਲਕੁਲ। ਅੱਛਾ ਕਰਮੀ, ਘਾਹ ਤੇ ਕਬੱਡੀ ਖੇਡ ਕੇ ਆਏ ਹੋ ਬਾਹਰ, ਥੋੜੀ ਦਿੱਕਤ ਵੀ ਆਈ ਹੈ, 2 ਸਾਲ ਤੁਸੀਂ ਲਗਾਤਾਰ ਖੇਡੇ ਹੋ, ਪਹਿਲਾਂ ਕੈਨੇਡਾ ਹੁਣ ਯੂਰਪ, ਫਿਰ ਇੱਥੇ ਕੋਈ ਤਿਆਰੀ ਇਸ ਤਰ੍ਹਾਂ ਦੀ ਕਰਦੇ ਹੋ ਘਾਹ ਦੀ?
ਨਾ ਬਾਈ, ਉਰੇ ਤੇ ਮਿੱਟੀ ਵਾਲੀ ਹੈ ਤਿਆਰੀ ਬਾਈ।
ਅੱਛਾ, ਇੱਥੇ ਤਿਆਰੀ ਮਿੱਟੀ ਵਾਲੀ ਹੈਗੀ।
ਹਾਂ।
ਫਿਰ ਘਾਹ ਦੀ ਤਿਆਰੀ ਕਿਉਂ ਨਹੀਂ ਕਰਦੇ ਥੋੜੀ ਬਹੁਤੀ, ਵੀ ਕਿਸੇ ਪਾਰਕ 'ਚ ਜਾ ਕੇ ਜਾਂ ਕਿਸੇ ਜਗ੍ਹਾ ਤੇ ਜਾ ਕੇ ਵੀ ਪੈਰ ਜਮਾਈਏ?
ਬਾਈ, ਤਾਂ ਪਾਰਕ ਵੀ ਨਹੀਂ ਆਪਣੇ ਵੀ, ਇੱਧਰ ਵੀ ਛੋਟੇ ਆ।
ਅੱਛਾ।
ਨਾ ਫਿਰ ਗਰਾਊਂਡ ਵੀ ਨਹੀਂ ਘਾਹ ਆਲਾ, ਇਹ ਔਖਾ।
ਬਿਲਕੁਲ ਬਿਲਕੁਲ। ਆਉਣ ਸਾਰ ਤੁਸੀਂ ਬਾਹਰੋਂ ਖੇਡਣਾ ਸ਼ੁਰੂ ਕਰ ਦਿੱਤਾ। ਕਿੰਨੇ ਮੈਚ ਖੇਡ ਲਏ ਹੁਣ ਤੱਕ?
ਖੇਡ ਗਏ ਸੀ ਬਾਈ ਤਿੰਨ ਮੈਚ।
ਤਿੰਨ ਮੈਚ ਖੇਡੇ ਨੇ, ਕਿਸੇ ਜਿੱਤੇ ਹੋ ਅਜੇ ਤੱਕ?
ਨਾ ਬਾਈ, ਹਾਰ ਗਏ ਤਿੰਨ।
ਅੱਛਾ, ਤਿੰਨੇ ਮੈਚ ਹਾਰੇ ਹੋਗੇ। ਅਗਲੇ ਦਿਨਾਂ ਦੇ ਵਿੱਚ ਮਤਲਬ ਤਿਆਰੀ ਚੱਲ ਰਹੀ ਹੈਗੀ।
ਹਾਂ ਬਾਈ।
ਤਿਆਰੀ ਬਿਲਕੁਲ ਚੱਲ ਰਹੀ ਹੈਗੀ। ਕਰਮੀ, ਬੱਚੇ ਮੁੰਡੇ ਦਾ ਹੈਗਾ ਇੰਟਰਸਟ?
ਹਾਂ ਬਾਈ, ਖੇਡ ਰਿਹਾ ਮੁੰਡਾ ਮੇਰਾ ਵੀ।
ਅੱਛਾ, ਮੈਨੂੰ ਲੱਗਦਾ ਵੀ ਜਦੋਂ ਨੂੰ ਤੱਕ ਤੁਸੀਂ ਕਬੱਡੀ ਛੱਡੋਗੇ, ਉਦੋਂ ਤੱਕ ਤੁਹਾਡਾ ਬੇਟਾ ਮੈਦਾਨ 'ਚ ਆ ਹੀ ਜਾਊਗਾ।
ਬਾਈ, ਹੁਣੇ ਆ ਰਿਹਾ।
ਅੱਛਾ ਅੱਛਾ।
ਹਾਂ।
ਕਿੰਨੇ ਕਿਲੋ 'ਚ ਖੇਡਦਾ ਹੈਗਾ?
ਬਾਈ, 30-32 ਕਿਲੋ ਬਾਈ।
30-32 ਕਿਲੋ ਦੇ ਵਿੱਚ। ਮਤਲਬ ਕਰਤਾ ਹੀ ਸ਼ੁਰੂਆਤ।
ਹਾਂ ਬਾਈ।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਕਰਮੀ, ਤੁਸੀਂ ਸਾਨੂੰ ਸਮਾਂ ਦਿੱਤਾ ਹੈ।
Thank you ਬਾਈ ਤੁਹਾਡਾ ਵੀ।
ਤੇ ਅਸੀਂ ਆਸ ਕਰਦੇ ਹਾਂ ਵੀ ਤੁਸੀਂ ਇਸੇ ਤਰ੍ਹਾਂ ਕਬੱਡੀ ਦੇ ਵਿੱਚ ਮੱਲਾਂ ਮਾਰੋ। ਤੇ ਇਹ ਕਰਮੀ ਭੁੱਲਣ ਜਿੱਥੇ ਇੱਕ ਬਹੁਤ ਜ਼ਬਰਦਸਤ ਸਟਾਪਰ ਨੇ ਕਬੱਡੀ ਦੇ, ਉੱਥੇ ਇਹਨਾਂ ਦੇ ਵਿੱਚ ਇੱਕ ਖਾਸੀਅਤ ਹੈ ਵੀ ਇਹ ਬਹੁਤ ਸਲੀਕੇ ਵਾਲੇ, ਮਿਲਣਸਾਰ ਚੰਗੇ ਨੇਚਰ ਵਾਲੇ ਇਨਸਾਨ ਨੇ। ਗਰਾਊਂਡ ਦੇ ਵਿੱਚ ਤੁਸੀਂ ਕਦੇ ਇਹਨਾਂ ਨੂੰ ਲੜਦੇ ਝਗੜਦੇ ਨਹੀਂ ਦੇਖੋਗੇ। ਇਹ ਸਿਰਫ ਆਪਣੀ ਗੇਮ ਤੱਕ ਸੀਮਿਤ ਹੁੰਦੇ ਨੇਗੇ। ਗੇਮ ਦੇ ਵਿੱਚ ਜੋ ਫੈਸਲਾ ਆਉਂਦਾ ਹੈਗਾ, ਉਹਨੂੰ ਇਹ ਸਿਰ ਮੱਥੇ ਕਬੂਲ ਕਰਦੇ ਨੇ। ਬਹੁਤ ਸਾਰੀਆਂ ਟੀਮਾਂ ਦੇ ਵਿੱਚ ਖੇਡਦਾ, ਅਕੈਡਮੀਆਂ ਦੇ ਵਿੱਚ ਖੇਡ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਪੰਜਾਬ ਦੇ ਕਬੱਡੀ ਕੱਪਾਂ ਤੇ ਪਿੰਡ ਪੱਧਰ ਦੀ ਕਬੱਡੀ 'ਚ ਖੇਡਦੇ ਦੇਖੋਗੇ। ਸੋ ਮੈਂ SATPAL KHADIAL, cameraman Kuldeep ਦੇ ਨਾਲ ਫਿਰ ਕਿਸੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।